V T V Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਅਸ਼ੋਕ ਚਿੱਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਇੱਕ ਪ੍ਰੋਗਰਾਮ ਲੈ ਕੇ ਆਏ ਹਾਂ, ਕਿਉਂਕਿ ਸੰਗੀਤ ਜੋ ਹੈ ਨਾ, ਸੰਗੀਤ ਇੱਕ ਸੰਸਾਰ ਦੇ ਵਿੱਚ ਪ੍ਰਮਾਤਮਾ ਦੁਆਰਾ ਸਭ ਤੋਂ ਇੱਕ ਮਿੱਠੀ ਰਚਨਾ ਹੈ ਤੇ ਇਹ ਸਾਡੀਆਂ ਭਾਵਨਾਵਾਂ ਨੂੰ ਬਿਆਨ ਕਰਦਾ ਹੈ। ਤੇ ਕਈ ਵਾਰ ਆਪਾਂ ਆਪਣੀ ਜੋ ਦਿਲ ਦੀ ਗੱਲ ਲਿਖ ਕੇ ਬੋਲ ਕੇ ਨਹੀਂ ਕਹਿ ਸਕਦੇ, ਉਹ ਸੰਗੀਤ ਦੇ ਨਾਲ ਕਰ ਦਿੰਦੇ ਆ। ਤੇ ਇਸੇ ਹੀ ਤਰ੍ਹਾਂ ਅੱਜ ਸਾਡੇ ਨਾਲ ਜੁੜੇ ਨੇ ਇੱਕ ਐਸੇ ਸਾਡੇ ਐਡਮਿੰਟਨ ਦੇ ਕਲਾਕਾਰ ਜੋ ਇੰਟਰਨੈਸ਼ਨਲੀ ਫੇਮਸ ਨੇ ਤੇ ਉਹ ਵੀ ਸੰਗੀਤ ਨਾਲ ਜੁੜੇ ਹੋਏ ਨੇ। ਆਓ ਤੁਹਾਡੀ ਸਭ ਤੋਂ ਪਹਿਲਾਂ ਸਾਡੇ ਅੱਜ ਸਾਡੇ ਜੇ ਮਹਿਮਾਨ ਵਿੱਕੀ ਜੀ ਦੇ ਨਾਲ ਗੱਲ ਕਰਵਾਉਂਦੇ ਆ ਜੀ, ਤੇ ਆਓ ਸਭ ਤੋਂ ਪਹਿਲਾਂ ਉਹਨਾਂ ਦਾ ਆਪਣੇ ਸਟੂਡੀਓ ਦੇ ਵਿੱਚ ਸਵਾਗਤ ਕਰੀਏ। ਵਿੱਕੀ ਢੱਲ ਜੀ, ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਸਭ ਤੋਂ ਪਹਿਲਾਂ ਬਹੁਤ ਹੀ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਵੀ ਟੀ ਵੀ ਦੇਖ ਰਹੇ ਸਾਰੇ ਦਰਸ਼ਕ ਜਿੰਨੇ ਵੀ ਹੈਗੇ ਆ, ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਹਾਂ ਕਿ ਸਾਨੂੰ ਮੌਕਾ ਮਿਲਿਆ ਵੀ ਟੀ ਵੀ 'ਤੇ ਆਉਣ ਦਾ। ਅਸ਼ੋਕ ਭਾਜੀ ਨਾਲ ਸਾਡੇ ਬਹੁਤ ਪਿਆਰ ਆ ਕੁਛ ਸਮੇਂ ਤੋਂ ਅਤੇ ਬਹੁਤ ਹੀ ਵਧੀਆ ਲੱਗਦਾ ਇਹਨਾਂ ਨੂੰ ਜਿੰਨੀ ਵਾਰੀ ਵੀ ਆਪਾਂ ਮਿਲਦੇ ਹਾਂ। ਅਤੇ ਆਓ ਅੱਜ ਭਾਜੀ ਨਾਲ ਬਹਿ ਕੇ ਗੱਲਾਂ ਮਾਰੀਏ, ਸਾਰੇ ਜਣੇ ਸੁਣਿਓ ਪੋਡਕਾਸਟ, ਦੱਸਿਓ ਤੁਹਾਨੂੰ ਕਿੱਦਾਂ ਲੱਗਾ। ਸ਼ੁਰੂਆਤ ਭਾਜੀ ਨੇ ਇੰਟਰੋ ਇੰਟਰੋਡਕਸ਼ਨ ਬਹੁਤ ਵਧੀਆ ਦਿੱਤੀ ਭਾਜੀ ਨੇ, ਅਤੇ ਆਓ ਭਾਜੀ ਦੇ ਸਵਾਲਾਂ ਦਾ ਜਵਾਬ ਆਪਾਂ ਅੱਜ ਦੇਵਾਂਗੇ ਮਿਲ ਕੇ ਸਾਰੇ ਜਣੇ।
ਬਿਲਕੁਲ ਜੀ, ਸਭ ਤੋਂ ਪਹਿਲਾਂ ਕਿਉਂਕਿ ਇਹ ਆਪ ਮੈਂ ਤਾਂ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਜਾਣਦਾ, ਕੋਈ ਦਰਸ਼ਕ ਸ਼ਾਇਦ ਕੋਈ ਸ਼ਾਇਦ ਕੋਈ ਨਾ ਜਾਣਦਾ ਹੋਵੇ, ਤੁਸੀਂ ਆਪਣੇ ਬਾਰੇ ਥੋੜਾ ਇੰਟਰੋਡਿਊਸ ਕਰਵਾਓ।
ਮੈਂ ਜੀ, ਮੇਰਾ ਨਾਮ ਵਿੱਕੀ ਢੱਲ ਹੈ ਜੀ, ਜਿੱਦਾਂ ਭਾਜੀ ਨੇ ਦੱਸਿਆ, ਅਤੇ ਚੌਵੀ ਸਾਲ ਮੇਰੀ ਉਮਰ ਆ ਅਤੇ ਲਿਖਣ ਦਾ ਗਾਉਣ ਦਾ ਸ਼ੌਂਕ ਆ। ਅਤੇ ਕੈਨੇਡਾ ਆ ਕੇ ਬੰਦਾ ਮਿਹਨਤ ਕਰਦਾ ਆ, ਕੰਮ ਸਿੱਖਦਾ ਆ, ਚੰਗੇ ਕੰਮਾਂ ਵੱਲ ਪੈਂਦਾ ਆ, ਬੰਦਾ ਆਪਦੀ ਜ਼ਿੰਦਗੀ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦਾ ਆ। ਉਸੇ ਰਾਹ 'ਤੇ ਆਪਾਂ ਤੁਰੇ ਸੀ ਦੋ ਹਜ਼ਾਰ ਇੱਕੀ 'ਚ। ਦੋ ਹਜ਼ਾਰ ਇੱਕੀ 'ਚ ਸਤੰਬਰ ਮਹੀਨੇ 'ਚ ਆਪਾਂ ਕੈਨੇਡਾ 'ਚ ਪੈਰ ਰੱਖਿਆ ਅਤੇ ਪੜ੍ਹਾਈ ਪੂਰੀ ਕੀਤੀ, ਵਰਕ ਪਰਮਿਟ 'ਤੇ ਆਏ ਅਤੇ ਪੀ ਆਰ ਹੋਏ। ਅੱਜ ਛੋਟਾ ਮੋਟਾ ਆਪਦਾ ਬਿਜ਼ਨਸ ਕਰ ਲੈਂਦੇ ਹਾਂ ਜੀ, ਜਿੰਨਾ ਵੀ ਮਾਲਕ ਨੇ ਬਖਸ਼ਿਆ, ਜਿੰਨੀ ਕੁ ਵੀ ਕਲਾ ਹੱਥ 'ਚ ਹੈਗੀ ਆ, ਉਸ ਦੇ ਸਹਾਰੇ ਨਾਲ ਪੈਸੇ ਕਮਾ ਲੈਂਦੇ ਹਾਂ, ਬਿਜ਼ਨਸ ਕਰ ਲੈਂਦੇ ਹਾਂ ਅਤੇ ਨਾਲ ਨਾਲ ਆਪਣੇ ਪੈਸ਼ਨ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰੀਦੀ ਆ ਕਿ ਲਿਖਣ ਗਾਉਣ ਦਾ ਸ਼ੌਂਕ ਵੀ ਪੂਰਾ ਕੀਤਾ ਜਾਵੇ ਨਾਲ ਨਾਲ। ਅਤੇ ਹਾਂਜੀ, ਜਿੱਦਾਂ ਜਿੱਦਾਂ ਰੱਬ ਮਿਹਰ ਕਰ ਰਿਹਾ, ਉੱਦਾਂ ਉੱਦਾਂ ਆਪਾਂ ਜ਼ਿੰਦਗੀ ਨੂੰ ਅੱਗੇ ਵਧਾ ਰਹੇ ਹਾਂ ਜੀ।
ਕਰ ਚੱਲਦੀ ਗੱਲ ਨੂੰ ਇੰਟਰਪਟ ਪਲੀਜ਼, ਦਿਲ ਨੂੰ ਕਿਉਂ ਲੱਗਦੀ ਆ ਵਿਰਲੀ ਹੀ ਚੀਜ਼। ਮਾੜੇ ਚੰਗੇ ਵੇਲਿਆਂ ਚੋਂ ਲੰਘ ਆਏ, ਹੁਣ ਸਾਡੀ ਸੋਹਣੀਏ ਨਾ ਪੈਂਟ ਦੀ ਕੋਈ ਟੁੱਟਦੀ ਕਰੀਜ਼।
ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਕੈਨੇਡਾ ਆਏ ਸੀਗੇ, ਤੇ ਇਹ ਜਿਹੜਾ ਤੁਹਾਨੂੰ ਕਦੋਂ ਤੁਹਾਨੂੰ ਉਦੋਂ ਇੱਥੇ ਆ ਕੇ ਅਹਿਸਾਸ ਹੋਇਆ ਕਿ ਇੰਡੀਆ ਤੋਂ ਜਦੋਂ ਸੀਗੇ ਤੁਹਾਨੂੰ ਮਤਲਬ ਕਦੋਂ ਤੋਂ ਤੁਹਾਨੂੰ ਪਤਾ ਲੱਗਿਆ ਵੀ ਵੀ ਸੰਗੀਤ ਹੀ ਮੇਰੀ ਜਿਹੜੀ ਇਹ ਜ਼ਿੰਦਗੀ ਹੈ?
ਹਾਂਜੀ। ਇਹ ਐਕਚੁਅਲੀ ਗੱਲ ਹੈਗੀ ਆ ਜਦੋਂ ਮੈਂ ਸੱਤਵੀਂ ਕਲਾਸ ਵਿੱਚ ਸੀਗਾ, ਸੈਵਨਥ ਕਲਾਸ ਵਿੱਚ ਸੀਗਾ, ਉਦੋਂ ਮੈਂ ਥੋੜ੍ਹੀ ਬਹੁਤ ਸ਼ਾਇਰੀ ਵਗੈਰਾ ਲਿਖ ਲੈਂਦਾ ਸੀ। ਦੋ ਲਾਈਨਾਂ ਜੋੜ ਲਈਆਂ ਕਦੇ, ਇੱਕ ਲਾਈਨ ਦੀ ਜਿਹੜੀ ਆਖਰੀ ਸ਼ਬਦ ਹੁੰਦਾ ਉਹਦੇ ਨਾਲ ਦੂਜਾ ਸ਼ਬਦ ਜੋੜ ਕੇ ਅਗਲੀ ਲਾਈਨ ਬਣਾਉਣਾ, ਅਤੇ ਇੱਦਾਂ ਇੱਦਾਂ ਕਰਕੇ ਉਹਦੇ ਵਿੱਚ ਇੰਟਰਸਟ ਜਿੱਦਾਂ ਹੈਗਾ ਕਿ ਬਿਲਡਅਪ ਹੁੰਦਾ ਰਿਹਾ। ਪਹਿਲਾਂ ਪੰਜਾਬੀ, ਹਿੰਦੀ ਜੋੜਦੇ ਰਹੇ ਲਾਈਨਾਂ, ਅਤੇ ਦੋ ਦੋ ਲਾਈਨਾਂ ਤੋਂ ਚਾਰ ਚਾਰ ਲਾਈਨਾਂ ਹੋ ਗਈਆਂ, ਚਾਰ ਚਾਰ ਲਾਈਨਾਂ ਤੋਂ ਇੱਕ ਇੱਕ ਅੰਤਰੇ ਹੋ ਗਏ, ਅੰਤਰਿਆਂ ਤੋਂ ਫਿਰ ਉਹ ਇੱਕ ਗਾਣਾ ਬਣ ਗਿਆ ਜੀ।
ਹੂੰ ਹੂੰ
ਮਤਲਬ ਉਸ ਟਾਈਮ ਅੱਠਵੀਂ ਨੌਵੀਂ ਕਲਾਸ ਜਦੋਂ ਹੁੰਦੀ ਆ, ਉਦੋਂ ਬੰਦਾ ਨਵੀਂ ਨਵੀਂ ਚਾਹੁੰਦਾ ਕਿ ਮੇਰੇ 'ਤੇ ਮਤਲਬ ਚੱਕਵੇਂ ਗਾਣੇ ਲਿਖਾਂ ਮੈਂ। ਫਿਰ ਉਹ ਚੀਜ਼ਾਂ ਲਿਖੀਆਂ ਕਿ ਨਾਮ ਨਹੀਂ ਪਤਾ ਹੁੰਦਾ ਸੀ ਚੀਜ਼ਾਂ ਦਾ, ਤਾਂ ਵੀ ਲਿਖ ਦੇਣੀਆਂ। ਫਿਰ ਉਸ ਤੋਂ ਬਾਅਦ ਥੋੜ੍ਹੇ ਥੋੜ੍ਹੇ ਠੰਡੇ ਗਾਣੇ, ਸੈਡ ਗਾਣੇ, ਧਾਰਮਿਕ ਗਾਣੇ ਵੀ ਫਿਰ ਇੱਕ ਦੋ ਵਿੱਚ ਵਿੱਚ ਟਰਾਈ ਕੀਤੇ ਸੀਗੇ। ਫਿਰ ਮਾਂ ਬਾਪ ਲਈ, ਭੈ ਭੈਣਾਂ ਭਰਾਵਾਂ ਲਈ, ਸਾਰਿਆਂ ਲਈ ਮਤਲਬ ਚੀਜ਼ਾਂ। ਫਿਰ ਇੱਕ ਜਦੋਂ ਕਲਮ ਤੁਰਨੀ ਸ਼ੁਰੂ ਹੋ ਜਾਂਦੀ ਆ, ਉਦੋਂ ਮੈਨੂੰ ਲੱਗਦਾ ਕਿ ਉਹਨੂੰ ਕੋਈ ਰੋਕ ਨਹੀਂ ਸਕਦਾ ਹੈਗਾ। ਅਤੇ ਬੰਦਾ ਜਿਵੇਂ ਜਿਵੇਂ ਦੁਨੀਆ 'ਚ ਵਿਚਰਦਾ ਆ, ਜਿਵੇਂ ਜਿਵੇਂ ਲੋਕਾਂ 'ਚ ਬਹਿੰਦਾ ਆ, ਉਹਨਾਂ ਦੀ ਗੱਲਾਂ ਤੋਂ ਹੀ ਗੱਲਾਂ ਲੈ ਕੇ ਬੰਦਾ ਗਾਣਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਮੈਨੂੰ ਲੱਗਦਾ ਇਹੀ ਰੀਜ਼ਨ ਹੈ ਇਹਦੇ ਪਿੱਛੇ। ਹਾਂਜੀ।
ਬਿਲਕੁਲ ਜੀ। ਜਿਵੇਂ ਕਿ ਕਈ ਪਰਿਵਾਰ ਜਿਹੜੇ ਹੁੰਦੇ ਨੇ ਉਹ ਤਾਂ ਬਹੁਤ ਸਪੋਰਟਿਵ ਹੁੰਦੇ ਨੇ, ਕਈ ਪਰਿਵਾਰ ਕਈ ਕਹਿੰਦੇ ਨੇ ਵੀ ਕਿਹੜੇ ਚੱਕਰਾਂ 'ਚ ਪੈ ਗਿਆ ਨਾ, ਇੱਦਾਂ ਵੀ ਹੁੰਦਾ।
ਹਾਂਜੀ। ਹਾਂਜੀ।
ਕਿ ਮੈਂ ਤੁਹਾਡੇ ਵੱਡੇ ਬ੍ਰਦਰ ਨੂੰ ਮਿਲਿਆ, ਉਹ ਤੁਹਾਡੀ ਬੜੀ ਸਪੋਰਟ ਕਰਦੇ ਨੇ, ਤੇ ਬਾਕੀ ਹੋਰ ਪਰਿਵਾਰ ਦੇ ਤੁਹਾਡੇ ਪੇਰੈਂਟਸ ਉਹ ਤੁਹਾਡੀ ਪੂਰੀ ਸਪੋਰਟ ਕਰਦੇ ਸੀ ਇਹਦੇ ਵਿੱਚ ਸ਼ੁਰੂ ਤੋਂ?
ਹਾਂਜੀ। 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 ਹਾਂਜੀ, ਐਕਚੁਅਲੀ ਮੇਰੇ ਪੇਰੈਂਟਸ ਨੂੰ ਤਾਂ ਪੂਰੀ ਤਰ੍ਹਾਂ ਮੈਨੂੰ ਲੱਗਦਾ ਪਤਾ ਵੀ ਨਹੀਂ ਸੀ ਕਿ ਮੈਂ ਲਿਖਦਾ ਹਾਂ ਜਾਂ ਮੈਨੂੰ ਇਸ ਚੀਜ਼ 'ਚ ਪੈਸ਼ਨ ਹੈ, ਕਿਉਂਕਿ ਆਪਾਂ ਉਸ ਉਹਨਾਂ ਫੈਮਿਲੀਜ਼ 'ਚੋਂ ਆਉਂਦੇ ਹਾਂ ਜਿਹੜੀਆਂ ਜਿਨ੍ਹਾਂ ਦਾ ਬੈਕਗਰਾਊਂਡ ਜ਼ਿਆਦਾ ਕੋਈ ਸਟਰੋਂਗ ਨਹੀਂ ਹੈਗਾ। ਜੇ ਆਪਾਂ, ਕਿਉਂਕਿ ਇਹ ਚੀਜ਼ਾਂ ਇਨਵੈਸਟਮੈਂਟ ਮੰਗਦੀਆਂ ਨੇ, ਇਹ ਚੀਜ਼ਾਂ ਪੈਸਾ ਮੰਗਦੀਆਂ ਨੇ।
ਹੂੰ ਹੂੰ
ਜੇ ਆਪਾਂ ਕੋਈ ਗਾਣਾ ਰਿਲੀਜ਼ ਕਰਨਾ ਆ ਤਾਂ ਉਹਦੇ ਲਈ ਪਹਿਲਾਂ ਆਪਾਂ ਨੂੰ proper budget for music direction ਚਾਹੀਦਾ ਆ, ਫਿਰ proper budget for mixing mastering ਚਾਹੀਦਾ ਆ, ਫਿਰ ਇੱਕ ਸਟੇਬਲ ਜਾਂ ਡੀਸੈਂਟ ਬਜਟ ਆਪਾਂ ਨੂੰ ਵੀਡੀਓਗ੍ਰਾਫੀ ਲਈ ਚਾਹੀਦਾ ਆ। ਅਤੇ ਮੈਨੂੰ ਲੱਗਦਾ ਕਿ ਆਪਾਂ ਉਹਨਾਂ ਦਾ ਪੈਸਾ ਰਿਸਕ 'ਤੇ ਲਾਉਣ ਤੋਂ ਬਹੁਤ ਡਰਦੇ ਹਾਂ। ਮੈਂ ਆਪਦੇ ਪੇਰੈਂਟਸ ਦਾ ਪੈਸਾ ਕਦੇ ਰਿਸਕ 'ਤੇ ਲਾਉਣ ਤੋਂ ਮਤਲਬ ਹਮੇਸ਼ਾ ਪਿੱਛੇ ਹੀ ਹਟਿਆ ਕਿ ਉਹਨਾਂ ਦਾ ਪੈਸੇ ਨੂੰ ਨਾ ਕੁਛ ਹੋਵੇ, ਬੜੀ ਮਿਹਨਤ ਨਾਲ ਕਮਾਏ ਗਏ ਆ। ਆਪਾਂ ਹੁਣ ਆਪ ਥੋੜ੍ਹਾ ਬਹੁਤ ਕਮਾਉਣ ਲੱਗੇ ਹਾਂ ਅਤੇ ਬੰਦਾ ਸੋਚਦਾ ਕਿ ਚੱਲ ਆਪਦਾ ਪੈਸਾ ਆਪਾਂ ਰਿਸਕ 'ਤੇ ਲਾ ਸਕਦੇ ਹਾਂ, ਹਜੇ ਕੁਆਰੇ ਹਾਂ, ਹਜੇ <laughs> ਜ਼ਿੰਮੇਵਾਰੀਆਂ ਥੋੜ੍ਹੀ ਜਿਹੀਆਂ ਘੱਟ ਨੇ, ਅਤੇ ਬੰਦਾ ਰਿਸਕ ਲੈ ਲੈਂਦਾ। ਐਕਚੁਅਲੀ ਹੈ ਤਾਂ ਇਹ ਰਿਸਕ ਹੀ ਆ, ਗੈਂਬਲ ਆ, ਜਿਹਦਾ ਚੱਲ ਗਿਆ ਉਹਦਾ ਚੱਲ ਗਿਆ। ਅਗੇਨ ਹਾਂ, ਪੇਰੈਂਟਸ ਨੂੰ ਪਤਾ ਜ਼ਰੂਰ ਸੀਗਾ ਕਿ ਮੈਂ ਲਿਖਦਾ ਗਾਉਂਦਾ, ਪਰ ਇਹ ਨਹੀਂ ਪਤਾ ਸੀ ਕਿ ਮੈਂ ਇੰਨੇ ਵੱਡੇ ਲੈਵਲ 'ਤੇ ਜਾਂ ਕੁਛ ਐਡੇ ਇਸ ਲੈਵਲ 'ਤੇ ਵੀਡੀਓਜ਼ ਰਿਲੀਜ਼ ਕਰੂੰਗਾ ਜਾਂ ਮੈਂ ਮਿਊਜ਼ਿਕ ਪ੍ਰੋਡਕਸ਼ਨ, ਮਤਲਬ ਕਦੇ ਵੀ ਉਹਨਾਂ ਨੇ ਪੈਰ ਨਹੀਂ ਪਿੱਛੇ ਪੱਟਿਆ। ਜੋ ਮੈਂ ਕਰਦਾ ਉਹ 'ਚ ਹਮੇਸ਼ਾ ਕਹਿ ਦਿੰਦੇ ਆ ਕਿ ਤੂੰ ਸੋਚ ਸਮਝ ਕੇ ਕਰੀਂ ਜੋ ਵੀ ਤੂੰ ਕਰੇਂਗਾ। ਹਾਂਜੀ।
ਇਹ ਬਿਲਕੁਲ ਜੀ ਸਹੀ। ਜਦੋਂ ਤੁਸੀਂ ਇਹ ਸਟਾਰਟ ਕੀਤਾ ਤੇ ਹੱਲੇ ਵੀ ਕਈ ਵਾਰੀ ਮੈਨੂੰ ਲੱਗਦਾ ਹੱਲੇ ਵੀ ਕਈ ਵਾਰੀ ਕੋਈ ਮੁਸ਼ਕਲਾਂ ਦਰਪੇਸ਼ ਆਉਂਦੀਆਂ ਨੇ, ਕਿਉਂਕਿ ਕਈ ਵਾਰੀ ਅਸੀਂ ਸਟੇਜ 'ਤੇ ਜਾਂਦੇ ਹਾਂ, ਕਈ ਵਾਰੀ ਮੌਕਾ ਨਹੀਂ ਮਿਲਦਾ ਨਵਿਆਂ ਬੰਦਿਆਂ ਨੂੰ, ਤੇ ਇਹਦੇ ਵਿੱਚ ਕਿਹੜੀਆਂ ਕੋਈ ਤੁਹਾਨੂੰ ਕੋਈ ਪ੍ਰੋਬਲਮਾਂ ਆਈਆਂ ਜੀ, ਜਾਂ ਤਾਂ ਜੋ ਜਿਹੜੇ ਨਵੇਂ ਗਾਇਕ ਕੋਈ ਆਉਣਾ ਚਾਹੁੰਦੇ ਨੇ ਉਹ ਵੀ ਨੋਟ ਕਰਨ?
ਹਾਂਜੀ। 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 ਪ੍ਰੋਬਲਮ ਮੈਨੂੰ ਲੱਗਦਾ ਕਿ ਜਿਹੜਾ ਮੇਰੀ ਏਜ 'ਚ ਬੰਦਾ ਹੈਗਾ ਆ, ਉਹਨੂੰ ਸਭ ਤੋਂ ਪਹਿਲੀ ਪ੍ਰੋਬਲਮ ਤਾਂ ਇਹੀ ਹੈ ਕਿ ਸਟਾਰਟਅਪ, ਕਿ ਆਪਾਂ ਸਹੀ ਬੰਦਾ ਕਿਵੇਂ ਚੂਜ਼ ਕਰਨਾ ਆ, ਚਾਹੇ ਉਹ ਮਿਊਜ਼ਿਕ ਬਣਾਉਂਦਾ ਆ, ਕਿਉਂਕਿ ਅੱਜ ਕੱਲ੍ਹ ਇੰਡਸਟਰੀ ਇੰਨੀ ਕੁ ਖਤਰਨਾਕ ਆ ਕਿ ਤੁਹਾਨੂੰ ਨਵੇਂ ਬੰਦੇ ਨੂੰ ਦੇਖ ਕੇ ਹਰ ਕੋਈ ਚਾਹੁੰਦਾ ਕਿ ਇਹਨੂੰ ਲੁੱਟ ਲਈਏ, ਇਹਨੂੰ ਕੀ ਇਹ ਬੰਦਾ ਕੈਨੇਡਾ ਆ, ਇਹਦੇ ਕੋਲ ਵੱਧ ਪੈਸੇ ਚਾਰਜ ਕਰੀਏ, ਜਾਂ ਇਹ ਬੰਦਾ ਕੰਮ ਇੱਦਾਂ ਦਾ ਕਰਦਾ ਕਿ ਇਹਦੇ ਕੋਲ ਵੱਧ ਪੈਸੇ ਚਾਰਜ ਕਰੀਏ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਆਪਾਂ ਟਰੈਪ 'ਚ ਨਹੀਂ, ਮੈਨੂੰ ਲੱਗਦਾ ਕਿ ਟਰੈਪ 'ਚ ਨਾ ਫਸਣਾ ਇਹ ਸਭ ਤੋਂ ਵੱਡਾ ਚੈਲੰਜ ਹੁੰਦਾ ਆ ਕਿ ਕਿਹੜਾ ਬੰਦਾ ਆਪਾਂ ਨਾਲ ਇੰਟੈਂਸ਼ਨ ਸਹੀ ਆ, ਕਿਹੜਾ ਬੰਦਾ ਆਪਣੇ ਨਾਲ ਦਿਲੋਂ ਕੰਮ ਕਰਨਾ ਚਾਹੁੰਦਾ ਆ। ਜਿਵੇਂ ਮੈਂ ਸਭ ਤੋਂ ਪਹਿਲਾਂ ਮਿਲਿਆ ਲਾਸਟ ਲੈਵਲ ਆਪਣਾ ਇੰਦਰ ਬੰਦਾ, ਮੁੰਡਾ ਕਰਨਾਲ ਤੋਂ, ਲਾਸਟ ਲੈਵਲ ਮਿਊਜ਼ਿਕ, ਬਹੁਤ ਹੀ ਬਹੁਤ ਹੀ ਟੈਲੈਂਟਡ ਮੁੰਡਾ ਉਹ, ਬਹੁਤ ਹੀ ਟੈਲੈਂਟਡ।
ਹੂੰ
ਉਹਨੂੰ ਮੈਂ ਮਿਲਿਆ, ਉਹਦੇ ਨਾਲ ਮੈਨੂੰ ਲੱਗਾ ਕਿ ਇਹਦੇ ਨਾਲ ਮੇਰਾ ਜਿਹੜਾ ਕੰਬੀਨੇਸ਼ਨ ਹੈਗਾ ਆ ਵੋਕਲਾਂ ਦਾ ਅਤੇ ਮਿਊਜ਼ਿਕ ਦਾ ਸੈੱਟ ਬਹਿਣਾ ਆ। ਅਸੀਂ ਬਹੁਤ ਕੰਮ ਕੀਤਾ ਇਕੱਠਿਆਂ ਨੇ। ਫਿਰ ਚੀਤਾ ਮਿਲਿਆ ਆਪਾਂ ਨੂੰ, ਜਿਹੜਾ ਸਾਬੀ ਪਿੰਡਰ ਦੇ ਅਤੇ ਹੋਰ ਸਿੰਗਰਾਂ ਦੇ ਮਿਊਜ਼ਿਕ ਕਰਦਾ ਬਹੁਤ ਵਧੀਆ, ਉਹ ਉਹਨਾਂ ਨਾਲ ਵੀ ਮੇਰਾ ਕਨੈਕਸ਼ਨ ਜੈਨੂਅਨ ਹੋ ਗਿਆ। ਅਤੇ ਉਸ ਤੋਂ ਬਾਅਦ ਵੀਡੀਓਗ੍ਰਾਫੀ ਦੀ ਗੱਲ ਆਉਂਦੀ ਆ, ਆਪਣੇ ਮੁੰਡੇ ਇੱਥੇ ਹੈਗੇ ਸਰਬ ਸਰਬ ਸੰਧੂ, ਹਾ ਹਾਈ ਲਾਈਫ ਸਟੂਡੀਓਜ਼, ਇਹਨਾਂ ਨਾਲ ਮਿਲ ਕੇ ਇੱਦਾਂ ਲੱਗਾ ਕਿ ਹਾਂ ਵੀ ਇਹ ਜੈਨੂਅਨ ਕਨੈਕਸ਼ਨ ਆ। ਸਭ ਤੋਂ ਪਹਿਲਾਂ ਇਹ ਚੈਲੰਜਿਸ ਆਪਾਂ ਨਿਕਲੀਏ। ਕੁਛ ਕੁਛ ਇੱਦਾਂ ਦੇ ਵੀ ਬੰਦੇ ਟੱਕਰੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਇਹਨੂੰ ਇਹਨੂੰ ਲੁੱਟ ਲਈਏ ਜਾਂ ਮਤਲਬ ਆਪਾਂ ਇਹਨੂੰ ਟਰੈਪ 'ਚ ਫਸਾ ਲਈਏ, ਮਤਲਬ ਕਿ ਇਹ ਆਪਣੇ ਨਾਲ ਪੱਕਾ ਹੀ ਹੋ ਜਾਵੇ, ਰਾਈਟ।
ਹੂੰ ਹੂੰ
ਅਤੇ ਇਹ ਚੈਲੰਜ ਹੀ ਹੁੰਦਾ ਇਹਦੇ ਵਿੱਚ। ਅਤੇ ਹੌਲੀ ਹੌਲੀ ਬੰਦਾ ਜਿੱਦਾਂ ਜਿੱਦਾਂ ਸਿੱਖਦਾ ਜਾਂਦਾ ਆ, ਫਿਰ ਬੰਦੇ ਨੂੰ ਪਰਖ ਹੋ ਜਾਂਦੀ ਇਹ ਚੀਜ਼ਾਂ ਦੀ ਕਿ whether I am going to be into the trap ਜਾਂ ਮੈਂ ਇਹ ਤੋਂ ਬਾਹਰ ਨਿਕਲ ਸਕਦਾ, ਜਾਂ ਮੈਨੂੰ ਪਤਾ ਲੱਗ ਗਿਆ ਕਿਹੜਾ ਜੈਨੂਅਨ ਆ, ਕਿਹੜਾ ਨਹੀਂ। ਇਹੀ ਮੈਨੂੰ ਲੱਗਦਾ।
ਪਰਸਨਲ ਲਾਈਫ ਵਿੱਚ ਪਰਸਨ ਉਹੀ ਪਰਸਨੈਲਿਟੀ ਦੇ ਵੱਲੋਂ ਜਿਹੜੇ ਲੋਇਲ ਜੇ ਨੇ। ਪਰਸਨਲ ਲਾਈਫ ਵਿੱਚ ਪਰਸਨ ਉਹੀ ਪਰਸਨੈਲਿਟੀ ਦੇ ਵੱਲੋਂ ਜਿਹੜੇ।
ਮੈਂ ਤੁਹਾਡੇ ਕਈ ਗਾਣੇ ਸੁਣੇ, ਕਈ ਗਾਣੇ ਚਲੋ ਅੱਜ ਦੇ ਲੋੜ ਮੁਤਾਬਕ ਵੀ ਹੈਗੇ ਆ, ਤੇ ਕਈ ਗਾਣੇ ਤੁਹਾਡੇ ਬੜੇ ਰੂਹਾਨੀਅਤ ਦੇ ਨਾਲ ਵੀ ਜੁੜੇ ਆ, ਜਿੱਦਾਂ ਤੁਸੀਂ ਮਦਰ ਲਈ ਵੀ ਗਾਣਾ ਵਧੀਆ ਲਿਖਿਆ ਹੈ।
ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਇਹ ਆ ਵੀ ਇਹ ਸਟਾਈਲ ਜਿਹੜਾ ਵਰਸਟਾਈਲ ਸਟਾਈਲ ਹੈ, ਕਿਹੜਾ ਸਟਾਈਲ ਤੁਹਾਨੂੰ ਵਧੀਆ ਲੱਗਦਾ ਜਾਂ ਕਿਹੜੇ ਗਾਇਕ ਨੂੰ ਤੁਸੀਂ ਪਸੰਦ ਕਰਦੇ ਹੋ, ਮਨਪਸੰਦ? ਮਤਲਬ ਇੱਦਾਂ ਲੱਗਦਾ ਨਾ ਵੀ ਹਰ ਇੱਕ ਬੰਦੇ ਦਾ ਇੱਕ ਆਈਡਲ ਹੁੰਦਾ ਵੀ ਮੈਂ ਇਹਦੇ ਵਰਗਾ ਬਣਾ।
ਹਾਂ, ਬਿਲਕੁਲ ਬਿਲਕੁਲ, ਤੁਹਾਡਾ ਕੁਐਸਚਨ ਬੜਾ ਮੈਨੂੰ ਪਸੰਦ ਆਇਆ ਅਤੇ ਇਹ ਮੈਨੂੰ ਲੱਗਦਾ ਕਿ ਇਹਦਾ ਜਵਾਬ ਬਹੁਤ ਹੀ ਵਰਸਟਾਈਲ ਜਵਾਬ ਹੈ ਇਹਦਾ।
ਹੂੰ ਹੂੰ
ਜਿਹੜਾ ਮਿਊਜ਼ਿਕ ਆ, ਮਿਊਜ਼ਿਕ ਮੈਨੂੰ ਲੱਗਦਾ ਕਿ it serves as nutrition for the soul, ਇਹ ਰੂਹ ਦੀ ਖੁਰਾਕ ਆ। ਅਤੇ ਰੂਹ ਹਮੇਸ਼ਾ ਉੱਦਾਂ ਦਾ ਹੀ ਮਾਹੌਲ ਚਾਹੁੰਦੀ ਹੈ ਜਿੱਦਾਂ ਦੇ ਮਾਹੌਲ 'ਚ ਉਹ ਆਪਣਾ ਸਰੀਰ ਹੈਗਾ ਆ। ਜੇ ਆਪਾਂ ਕੋਈ ਪਾਰਟੀ 'ਚ ਹਾਂ, ਆਪਣਾ ਆਪਣਾ ਸਰੀਰ ਚਾਹੂਗਾ ਆਪਾਂ ਅੱਜ ਨੱਚਣਾ ਆ ਅਤੇ ਆਪਾਂ ਨੂੰ ਢੋਲ ਵਾਲਾ ਗਾਣਾ ਜਾਂ ਭੰਗੜੇ ਵਾਲਾ ਗਾਣਾ ਚਾਹੀਦਾ।
ਹੂੰ
ਜੇ ਆਪਾਂ ਕਿਤੇ ਲੌਂਗ ਡਰਾਈਵ 'ਤੇ ਜਾ ਰਹੇ ਹਾਂ, ਲੈਟਸ ਸੇ ਦੋ ਬੰਦੇ ਜਾ ਰਹੇ ਆ ਜਾਂ ਕਪਲਸ ਜਾ ਰਹੇ ਆ, ਉਹ ਫਿਰ ਸੈਡ ਮਾਹੌਲ ਬਣ ਜਾਂਦਾ ਆ। ਮਤਲਬ ਮੈਨੂੰ ਲੱਗਦਾ ਕਿ ਇਹ ਡਿਮਾਂਡ ਹੈ ਆਪਣੀ ਸੋਲ ਦੀ ਕਿ ਆਪਾਂ ਕਿੱਦਾਂ ਦਾ ਮਿਊਜ਼ਿਕ ਸੁਣਨਾ ਪਸੰਦ ਕਰਦੇ ਹਾਂ। ਮੈਂ ਸਾਰੇ ਹੀ ਸਿੰਗਰ ਸੁਣਦਾ ਹਾਂ, ਵੈਦਰ ਉਹ ਕੋਈ ਸੂਫੀ ਆ, ਚਾਹੇ ਉਹ ਹਿਪ ਹੋਪ ਆ, ਚਾਹੇ ਉਹ ਕੋਈ ਪਾਰਟੀਕੂਲਰਲੀ ਸੈਡ ਸਿੰਗਰ ਆ, ਮਤਲਬ ਸਾਰੇ ਹੀ ਸਾਰੇ ਸਾਰੇ ਸਿੰਗਰਾਂ ਦੀ ਬਹੁਤ ਰਿਸਪੈਕਟ ਆ, ਸਾਰੇ ਬਹੁਤ ਵਧੀਆ ਕਰਦੇ ਨੇ ਜੀ ਆਪਣੇ ਪੰਜਾਬ 'ਚ।
ਨਹੀਂ ਬਿਲਕੁਲ ਹੀ ਤੁਸੀਂ, ਕਿਉਂਕਿ ਹਰੇਕ ਬੰਦੇ ਦੀ ਅਗਰ ਉਹ ਗਾਇਕ ਅਗਰ ਕਿਸੇ ਇੱਕ ਨਾਲ ਰਲ ਕੇ ਰਹਿ ਗਿਆ, ਇੱਕ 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 ਏਰੀਏ ਦੇ ਮਿਊਜ਼ਿਕ ਮਿਊਜ਼ਿਕ ਤਾਂ ਸਹੀ ਕਿਹਾ, ਜਿੱਦਾਂ ਕਿਹਾ ਵੀ ਹਰ ਵੇਲੇ ਬੰਦੇ ਦਾ ਧਿਆਨ ਇੱਕ ਦਿਨ ਦੇ ਵਿੱਚ ਚਾਰ ਪੰਜ ਵਾਰੀ ਮੂਡ ਬਦਲਦਾ, ਤੇ ਉਹਦੇ ਕਰਕੇ ਇਹ ਆ ਵੀ ਹਰ ਤਰ੍ਹਾਂ ਦਾ ਅਗਰ ਗਾਣਾ ਗਾਇਆ ਜਾਵੇ ਤੇ ਦੇਖਿਆ ਜਾਂਦਾ।
ਬਿਲਕੁਲ ਬਿਲਕੁਲ ਜੀ, ਹਾਂਜੀ। ਹਾਂਜੀ ਹਾਂਜੀ।
ਮੈਂ ਤੁਹਾਡੇ ਗਾਣੇ ਸੁਣਿਆ, ਤੁਸੀਂ ਡਿਊਟੀ ਵੀ ਗਾਇਆ ਕੋਈ ਹਾਲੇ ਤੱਕ ਨਹੀਂ?
ਡੁਐਟ ਗਾਣਾ ਆਪਣਾ ਐਕਚੁਅਲੀ ਇੱਕ ਬਣਿਆ ਹੋਇਆ ਤੇ ਇੱਕ ਇਨ ਪ੍ਰੋਸੈਸ ਆ, ਤੇ ਜ਼ਰੂਰ ਅਗਲੇ ਸਾਲ 'ਚ ਤੁਹਾਨੂੰ ਕਾਫੀ ਗਾਣੇ ਸੁਣਨ ਨੂੰ ਮਿਲਣਗੇ, ਵਰਸਟਾਈਲ ਗਾਣੇ ਸੁਣਨ ਨੂੰ ਮਿਲਣਗੇ।
ਤੇ ਬਿਲਕੁਲ ਇਹ ਜਿੱਦਾਂ ਤੁਸੀਂ ਇਹਦੀ ਇਹਦੀ ਸ਼ੂਟਿੰਗ ਕਰਨ ਲਈ ਇੰਡੀਆ ਵੀ ਮੇਰੇ ਖਿਆਲ ਜਾਣਾ ਪੈਂਦਾ ਹੋਣਾ ਕਿ ਇੱਥੇ ਹੀ ਕਰ ਲੈਂਦੇ?
ਮੈਂ ਐਕਚੁਅਲੀ ਤਿੰਨ ਚਾਰ ਦਿਨ ਪਹਿਲਾਂ ਹੀ ਇੰਡੀਆ ਤੋਂ ਆਇਆ ਹੁਣ, ਅਤੇ ਉੱਥੇ ਸ਼ੂਟਿੰਗ ਤਾਂ ਨਹੀਂ ਕੀਤੀ, ਪਰ ਇੱਕ ਅੱਧਾ ਨਵਾਂ ਗਾਣਾ ਬਣਾ ਲਿਆ, ਆਡੀਓ ਬਣਾ ਲਈ ਆ।
ਅੱਛਾ,
ਹੁਣ ਜ ਅਗਲੇ ਸਾਲ ਫੇਰ ਨਵੇਂ ਸਾਲ 'ਤੇ ਫੇਰ ਮੈਂ ਇੰਡੀਆ ਜਾ ਰਿਹਾ ਅਤੇ ਜ਼ਰੂਰ ਇੱਕ ਦੋ ਮਿਊਜ਼ਿਕ ਵੀਡੀਓ ਕਰਕੇ ਆਵਾਂਗੇ ਆਪਣੇ ਪੰਜਾਬ 'ਚ। ਹਾਂਜੀ।
ਬਿਲਕੁਲ ਜੀ। ਤੇ ਜੇ ਤੁਸੀਂ ਇਜਾਜ਼ਤ ਦਿਓ ਤੇ ਕੋਈ ਕੋਈ ਜਿਹੜਾ ਗਾਣਾ ਤੁਹਾਨੂੰ ਸਭ ਤੋਂ ਜ਼ਿਆਦਾ ਕੁਝ ਲੱਗਦਾ ਹੋਵੇ, ਤੁਹਾਡੇ ਦਿਲ ਨੂੰ ਕੋਈ ਚਾਰ ਲਾਈਨਾਂ ਜਾਂ ਉਹਦੀਆਂ ਕੋਈ ਗੁਣਗੁਣਾ ਦਿਓ ਸਾਡੇ ਦਰਸ਼ਕਾਂ ਦੇ ਲਈ।
ਮੈਂ ਇੱਕ ਰੋਮਾਂਟਿਕ ਗਾਣਾ ਆਪਣਾ ਬਣਿਆ ਹੋਇਆ ਵਾ, ਉਹਦੀ ਵੀਡੀਓ ਹਜੇ ਬਾਕੀ ਆ, ਪਰ ਆਡੀਓ ਰੈਡੀ ਆ।
ਹੂੰ ਹੂੰ
ਉਹਦੀ ਛੋਟੀ ਜਿਹੀ ਕਲਿੱਪ ਵੀ ਆਪਾਂ ਇੰਸਟਾਗ੍ਰਾਮ 'ਤੇ ਪਾਈ ਸੀਗੀ, ਲੋਕਾਂ ਨੇ ਕਿਹਾ ਕਿ ਕਦੋਂ ਰਿਲੀਜ਼ ਹੋ ਰਿਹਾ, ਅਤੇ ਆਪਾਂ ਮੈਂ ਤੁਹਾਨੂੰ ਉਹ ਸੁਣਾ ਦਿੰਦਾ। ਅੱਖੀਆਂ ਨਾਮ ਆ ਗਾਣੇ ਦਾ, ਅਤੇ ਉਹ ਗਾਣਾ ਇੱਦਾਂ ਆ ਕਿ ਤੂੰ ਬਸ ਅੱਖੀਆਂ ਦੇ ਸਾਹਮਣੇ ਬਹਿ ਤੇ ਹੱਥ ਫੜ ਗੱਲਾਂ ਨੇ ਜੋ ਦਿਲ ਦੀਆਂ ਕਹਿ, ਕਰਾਂ ਹਰ ਵੇਲੇ ਅੱਲਾ ਦਾ ਸ਼ੁਕਰ, ਰਿਹਾ ਸਮਾਂ ਤੇਰੇ ਨਾਲ ਜੋ ਗੁਜ਼ਰ।
ਠੀਕ ਹੈ ਜੀ।
ਜਦ ਜਦ ਵੀ ਮੈਂ ਗੱਲ ਕਰਾਂ ਪਿਆਰ ਦੀ, ਮੇਰੀ ਬੁੱਲੀਆਂ ਤੇ ਤੇਰਾ ਹੀ ਜ਼ਿਕਰ। ਹਾਂ ਤੂੰ ਤਾਂ ਕੱਢਦਾ ਨੀ ਟਾਈਮ ਮੇਰੇ ਲਈ, ਹਾਂ ਤੂੰ ਤਾਂ ਕੱਢਦਾ ਨੀ ਟਾਈਮ ਮੇਰੇ ਲਈ, ਮੈਂ ਤਾਂ ਹੱਸ ਕੇ ਲੈਨੀ ਆ ਸਭ ਸਹਿ। ਤੂੰ ਬਸ ਅੱਖੀਆਂ ਦੇ ਸਾਹਮਣੇ ਬਹਿ ਤੇ ਹੱਥ ਫੜ ਗੱਲਾਂ ਨੇ ਜੋ ਦਿਲ ਦੀਆਂ ਕਹਿ, ਤੇ ਮੈਨੂੰ ਮੇਰੇ ਗੱਲਾਂ ਨੇ ਜੋ ਦਿਲ ਦੀਆਂ ਕਹਿ।
ਬਹੁਤ ਹੀ ਵਧੀਆ ਤੁਸੀਂ ਜਿਹੜਾ ਇਹ ਗਾਣਾ ਮਤਲਬ ਇਹ 'ਚ ਲਾਈਨਾਂ ਸੁਣਾਈਆਂ, ਆਪਾਂ ਪੂਰਾ ਵੀ ਵੀਡੀਓ ਵੀ ਦੇਖਾਂਗੇ, ਹੋਰ ਵਧੀਆ ਲੱਗੂ।
ਸ਼ੁਕਰੀਆ, ਸ਼ੁਕਰੀਆ ਵਾਹਿਗੁਰੂ।
ਤੇ ਜਿੱਦਾਂ ਤੁਸੀਂ ਗਾਇਆ ਬੜਾ ਮਤਲਬ ਗਾ- ਕਈ ਵਾਰੀ ਇੱਦਾਂ ਨਹੀਂ ਹੁੰਦਾ ਵੀ ਜਿੱਦਾਂ ਕਈ ਕਈ ਗਾਇਕ ਹੁੰਦੇ, ਸ਼ਾਇਰ ਹੁੰਦੇ ਆ, ਉਮਰ ਭਾਵੇਂ ਤੁਹਾਡੀ ਛੋਟੀ ਆ ਪਰ ਝਟਕਾ ਕਿਸੇ ਉਮਰ 'ਚ ਵੀ ਲੱਗ ਸਕਦਾ, ਤੇ ਕੋਈ ਇੱਦਾਂ ਦਾ ਝਟਕਾ ਤਾਂ ਨਹੀਂ ਲੱਗਿਆ ਵੀ ਜਿਹਦੇ ਕਰਕੇ ਵੀ ਥੋੜ੍ਹੇ ਜਿਹੇ ਗਾਇਕੀ ਵੱਲ ਨੂੰ ਪੈ ਗਏ ਤੇ ਆ ਇੰਨਾ ਜਿਹੜਾ ਦਿਲ ਅਹ, ਮਤਲਬ ਇੱਕ ਕਿਸਮ ਦਾ ਮਿਹਨਤ ਹੀ ਕੀਤੀ ਵੀ ਮੇਰੇ ਸਾਹਮਣੇ ਬਹਿ
ਹਾਂਜੀ। ਇਹ ਤੁਹਾਡਾ ਬਹੁਤ ਹੀ ਵਧੀਆ ਸਵਾਲ ਹੈ ਜੀ। ਐਕਚੁਅਲੀ ਤੁਸੀਂ ਜਿੰਨੇ ਵੀ ਲਿਖਾਰੀ ਦੇਖੋਗੇ, ਭਾਵੇਂ ਹੈਪੀ ਰਾਏਕੋਟੀ ਜੀ ਆ, ਭਾਵੇਂ ਜਾਨੀ ਆ, ਸਾਰਿਆਂ ਦਾ ਕੋਈ ਕਿੱਸਾ ਆ ਪਿੱਛੇ। ਅਤੇ ਇਹ ਹਰ ਹਰ ਕੋਈ ਮਤਲਬ ਮੈਨੂੰ ਇਹ ਲੱਗਦਾ ਕਿ everything happens for a reason. ਜੇ ਕੁਛ ਬੰਦਾ ਕੁਛ ਲਿਖ ਰਿਹਾ ਤਾਂ ਉਹਦੇ ਪਿੱਛੇ ਕੋਈ ਰੀਜ਼ਨ ਆ। ਅਤੇ ਹਾਂਜੀ ਹਾਂਜੀ ਹਾਂ ਹਾਂਜੀ ਸਾਰਿਆਂ ਦੇ ਲਾਈਫ 'ਚ ਛੋਟੇ ਮੋਟੇ ਕਿੱਸੇ ਚੱਲਦੇ ਰਹਿੰਦੇ ਜੀ।
ਤੇ ਹੈ ਰੀਜ਼ਨ ਹੈ।
ਇਹ ਇੱਕ ਲਾਈਫ ਹੈ, ਇਹਦੇ ਵਿੱਚ ਵੱਖਰੇ ਵੱਖਰੇ ਫੇਜ਼ ਆਉਣੇ ਆ ਜੀ, ਇਹਦੇ ਵਿੱਚ ਉਤਾਰ ਚੜ੍ਹਾਅ ਆਉਣੇ ਆ। ਕਦੇ ਬਹੁਤ ਖੁਸ਼ ਆ ਅਤੇ ਚੱਕਵਾਂ ਗਾਣਾ ਲਿਖਤਾ, ਕਦੇ ਬਹੁਤ ਸੈਡ ਆ ਅਤੇ ਇੱਦਾਂ ਦਾ ਗਾਣਾ ਲਿਖਤਾ। ਇੱਕ ਇਹ ਗਾਣਾ ਮੈਂ ਮਤਲਬ ਮੁੰਡੇ ਵੱਲੋਂ ਤਾਂ ਮੈਂ ਬਹੁਤ ਸੈਡ Song ਲਿਖੇ। ਪਹਿਲਾ ਗਾਣਾ ਸੀ ਜਿਹੜਾ ਮੈਂ ਕੁੜੀ ਦੀ ਤਰਫ ਤੋਂ ਲਿਖਿਆ ਕਿ ਕੁੜੀ ਕਹਿ ਰਹੀ ਆ ਕਿ ਤੂੰ ਮੇਰੀ ਅੱਖੀਆਂ ਦੇ ਸਾਹਮਣੇ ਬਹਿ ਅਤੇ ਮੇਰੇ ਨਾਲ ਦਿਲ ਦੀਆਂ ਗੱਲਾਂ ਕਰ ਹੱਥ ਫੜ ਕੇ।
ਹੂੰ ਹੂੰ
ਹਾਂਜੀ, ਮਤਲਬ ਇਹ ਮੈਨੂੰ ਲੱਗਦਾ ਕਿ ਉਹਨਾਂ ਲਈ ਵੀ ਕੁਛ ਨਾ ਕੁਛ ਲਿਖਣਾ ਚਾਹੀਦਾ।
ਸਾਰੀ ਬਾਕੀ ਸਾਰੀ ਗੱਲਾਂ ਆਇਆ ਡਿਸਮਿਸ ਕਰਦਾ, ਤੈਨੂੰ ਚਾਹੁੰਦਾ ਰਹੂੰਗਾ ਪ੍ਰੋਮਿਸ ਕਰਦਾ।
ਤੇਰੀ ਫੋਟੋਆਂ ਨੂੰ ਵੇਖ ਮਿਸ ਕਰਦਾ।
ਬਿਲਕੁਲ ਜੀ, ਬਹੁਤ ਅੱਛਾ। ਤੇ ਅਗਰ ਇੱਕ ਮੇਰੀ ਇੱਕ ਮੇਰੀ ਪਰਸਨਲ ਚੋਇਸ, ਇੱਕ ਤੁਸੀਂ ਦੋ ਸਤਰਾਂ ਉਹਦੀਆਂ ਸੁਣਾਓ, ਜਿਹੜਾ ਗਾਣਾ ਮੈਨੂੰ ਤੁਹਾਡਾ ਬਹੁਤ ਪਸੰਦ ਆ, ਜਿਹੜਾ ਤੁਸੀਂ ਆਪਣੀ ਮਾਤਾ ਦੇ ਲਈ ਲਿਖਿਆ ਨਾ, ਕਦੇ ਉਹਦੀਆਂ ਦੋ ਲਾਈਨਾਂ ਵੀ ਸੁਣਾਓ ਜੀ।
ਹਾਂ, ਉਹ ਇੱਕ ਰੱਬ ਅੰਬਰਾਂ ਤੇ ਦੂਜਾ ਧਰਤੀ ਤੇ ਆ, ਇੱਕ ਕਿੰਨੇ ਦਰਦ ਸਾਡੇ ਲਈ ਉਹ ਜਰਦੀ ਤੇ ਆ। ਹੋ ਰੱਜਦਾ ਨੀ ਦਿਲ ਜਿੰਨੀ ਵਾਰੀ ਗੱਲ ਕਰ ਲਾਂ, ਥੋੜਾ ਦੂਰ ਹਾਂ ਉਹਦੇ ਤੋਂ ਨੀ ਮੈਂ ਤਾਂ ਕਰਕੇ, ਸਾਰੀ ਖੁਸ਼ੀਆਂ ਨੂੰ ਰੱਖਾਂ ਇੱਕੋ ਥਾਂ ਕਰਕੇ, ਉਹਦਾ ਸ਼ੁਕਰ ਕਰਾਂ ਮੈਂ ਹਰ ਸਾਹ ਕਰਕੇ, ਮਾਣ ਨਾਲ ਸਿਰ ਤੇਰਾ ਉੱਚਾ ਕਰੂੰਗਾ ਅੱਜ, ਜਿੱਥੇ ਵੀ ਖੜਾ ਮੈਂ ਮੇਰੀ ਮਾਂ ਕਰਕੇ, ਅੱਜ ਜਿੱਥੇ ਵੀ ਖੜਾ ਮੈਂ ਮੇਰੀ ਮਾਂ ਕਰਕੇ। Thank you ਜੀ।
ਬਹੁਤ ਬਹੁਤ ਵਧੀਆ।
ਇਸ ਇਸ ਗਾਣੇ ਦੇ ਪਿੱਛੇ ਦੀ ਤੁਹਾਨੂੰ ਸਟੋਰੀ ਵੀ ਮੈਂ ਛੋਟੀ ਛੋਟੀ ਦੱਸ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੇਰੀ ਮੋਮ ਦਾ ਬਰਥਡੇ ਲਾਈਕ ਨੈਕਸਟ ਡੇ ਸੀਗਾ ਅਤੇ ਮੈਂ ਕੁਛ ਗਿਫਟ ਪਲਾਨ ਕਰ ਰਿਹਾ ਸੀ ਅਤੇ ਮੇਰੇ ਬ੍ਰਦਰ, ਵੱਡੇ ਬ੍ਰਦਰ ਨੂੰ ਤੁਸੀਂ ਜਾਣਦੇ ਆ, ਉਹਨੇ ਕਿਹਾ ਕਿ ਲਾਈਕ ਮੰਮੀ ਨੂੰ ਕੀ ਗਿਫਟ ਕਰ ਕਰ ਕਰੀਏ ਇਸ ਵਾਰੀ।
ਹੂੰ ਹੂੰ
ਅਤੇ ਮੈਂ ਕਿਹਾ ਮਤਲਬ it's too late, ਆਪਾਂ ਟਾਈਮ ਬਿਜ਼ੀ ਸੀਗੇ ਅਤੇ ਪਤਾ ਨਹੀਂ ਲੱਗਿਆ, ਚੀਜ਼ਾਂ ਪਲਾਨ ਨਹੀਂ ਹੋਈਆਂ।
ਹੂੰ ਹੂੰ
ਅਤੇ ਮੈਂ ਲਾਸਟ ਲੈਵਲ ਵੀਰੇ ਦਾ thank you ਕਰਦਾ ਕਿ ਮੈਨੂੰ ਜਿੱਦਾਂ ਹੀ ਪੁੱਛਿਆ ਕਿ ਆਪਾਂ ਗਾਣਾ ਬਣਾ ਸਕਦੇ ਹਾਂ ਕੁਛ ਘੰਟਿਆਂ 'ਚ, ਮਤਲਬ ਇੱਕ ਟਾਈਮ ਪੀਰੀਅਡ 'ਚ ਗਾਣਾ ਬਣਾ ਸਕਦੇ ਹਾਂ, ਉਹਨੇ ਮੈਨੂੰ ਕਿਹਾ ਕਿ ਯੈਸ, ਤੂੰ ਮੈਨੂੰ ਭੇਜ ਲਿਰਿਕਸ, ਮੈਂ ਕੰਪੋਜ਼ ਕਰਦਾ ਹਾਂ, ਜਾਂ ਤੂੰ ਕੰਪੋਜ਼ ਕਰਕੇ ਭੇਜ।
ਹਾਂਜੀ,
ਅਸੀਂ ਲਿਟਰਲੀ ਛੇ ਘੰਟੇ ਦੇ ਵਿੱਚ ਵਿੱਚ ਗਾਣਾ ਬਣਾਇਆ ਅਤੇ ਅਸੀਂ ਆਡੀਓ ਪਲੇਟਫਾਰਮਸ 'ਤੇ ਰਿਲੀਜ਼ ਕਰਤਾ। ਮਤਲਬ ਲਾਈਕ ਮੈਂ ਮੈਂ ਸਲੂਟ ਕਰਦਾ ਲਾਸਟ ਲੈਵਲ ਵੀਰੇ ਨੂੰ, ਬਹੁਤ ਵਧੀਆ ਕੰਮ ਆ ਉਹਨਾਂ ਦਾ।
ਵੈਰੀ ਗੁੱਡ। ਤੇ ਮਾਤਾ ਤਾਂ ਤੁਹਾਡੇ ਫਿਰ ਕਹਿੰਦੇ ਹੋਣੇ this is the best gift.
ਹਾਂ, ਬਾਗੋ ਬਾਗ ਹੋ ਗਿਆ ਜੀ ਦਿਲ ਦਿਲ ਉਹਨਾਂ ਦਾ ਬਾਗੋ ਬਾਗ ਹੋ ਗਏ। ਹਾਂਜੀ, ਵਧੀਆ ਲੱਗਾ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਜੀ। ਦੇਖੋ ਜੀ, ਇਹੀ ਹੁੰਦਾ ਕਿ ਵੀ ਕਈ ਵਾਰੀ ਆਪਾਂ ਸ਼ੁਰੂਆਤ ਜਿਹੜੇ ਕਰਦੇ ਆ ਨਾ, ਪੇਰੈਂਟਸ ਕਈ ਵੇਲੇ, ਜਿੱਦਾਂ ਤੁਸੀਂ ਪਹਿਲਾਂ ਦੱਸਿਆ ਵੀ ਪੇਰੈਂਟਸ ਕਹਿੰਦੇ ਵੀ ਤੂੰ ਚਲੋ ਜੋ ਕਰਨਾ ਕਰ ਲਾ, ਬਟ ਉਹਨਾਂ ਨੂੰ ਲੱਗਦਾ ਹੁੰਦਾ ਵੀ ਅਗਰ ਕੋਈ ਕੋਈ ਨੌਕਰੀ ਕਰ ਲੈ, ਕੋਈ ਬਿਜ਼ਨਸ ਕਰ ਲੈ, ਉਹ ਜ਼ਿਆਦਾ ਵਧੀਆ ਹੈ ਨਾ।
ਬਿਲਕੁਲ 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 ਬਿਲਕੁਲ
ਪਰ ਫਿਰ ਵੀ ਜਦੋਂ ਇੱਦਾਂ ਦਾ ਤੁਸੀਂ ਮੂਵਮੈਂਟ ਆਪਣੇ ਪੇਰੈਂਟਸ ਨੂੰ ਦਿੰਦੇ ਆ, ਤਾਂ ਪੇਰੈਂਟਸ ਜਿਹੜੇ ਆ ਉਹ ਹੋਰ ਵੀ ਜ਼ਿਆਦਾ ਜਿਹੜੇ ਤੁਹਾਡੇ ਨਾਲ ਖੁਸ਼ ਹੋ ਜਾਂਦੇ।
ਬਿਲਕੁਲ ਬਿਲਕੁਲ ਬਿਲਕੁਲ। ਮੈਨੂੰ ਲੱਗਦਾ ਹਰ ਪੇਰੈਂਟਸ ਹਰ ਪੇਰੈਂਟਸ ਦੁਨੀਆ 'ਤੇ ਇਹੀ ਚਾਹੁਣਗੇ ਕਿ ਪਹਿਲਾ ਬੰਦਾ ਸਿਕਿਉਰ ਹੋ ਜਾਵੇ ਲਾਈਫ 'ਚ, ਜਿੱਦਾਂ ਅਸੀਂ ਬਿਜ਼ਨਸ ਕਰ ਰਹੇ ਹਾਂ ਅਤੇ ਉਹਨਾਂ ਨੂੰ ਪਤਾ ਆ ਕਿ ਲਾਈਕ ਉਹ ਇੱਕ ਪਾਸੇ ਤਾਂ ਸੇਫ ਹੈਂਡ ਬੈਠਾ ਹੀ ਬੈਠਾ ਆ ਸਾਡਾ ਮੁੰਡਾ, ਅਤੇ ਦੂਜੇ ਪਾਸੇ ਜੇ ਉਹਨੇ ਆਪਦੇ ਸ਼ੌਂਕ ਪੁਗਾਉਣੇ ਆ, ਪੈਸ਼ਨ ਨੂੰ ਫੋਲੋ ਕਰਨਾ ਆ, ਅਤੇ ਖੁੱਲ੍ਹ ਕੇ ਕਰੇ।
ਹੂੰ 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 ਬਿਲਕੁਲ ਜੀ।
ਹਾਂ।
ਤੇ ਬਾਕੀ ਜਿਹੜੀ ਕਮਿਊਨਿਟੀ ਆ, ਇਹ ਕਿ ਇਹ ਤੁਹਾਡੀ ਕਿੱਦਾਂ ਮਤਲਬ ਹੈਲਪ ਵਧੀਆ ਕਰ ਰਹੀ ਹੈ ਜਾਂ ਕੋਈ ਤੁਹਾਨੂੰ ਕਮਿਊਨਿਟੀ ਵੱਲੋਂ ਵੀ ਸਹਿਯੋਗ ਮਿਲ ਰਿਹਾ ਜੀ?
ਕਮਿਊਨਿਟੀ, ਮੈਂ ਕੁਛ ਕੁ ਚੰਦ ਬੰਦਿਆਂ ਦਾ ਨਾਮ ਲੈਣਾ ਚਾਹੂੰਗਾ ਜੋ ਜਿਨ੍ਹਾਂ ਕਰਕੇ ਅੱਜ ਇੱਥੇ ਆਪਾਂ ਪਹੁੰਚੇ ਹਾਂ।
ਹੂੰ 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 ਹੂੰ
ਰੋਬ ਕੰਗ ਭਾਜੀ ਆਪਣੇ ਹੈਗੇ ਨੇ, ਸਪੀਡ ਲੋਜਿਸਟਿਕਸ ਵਾਲੇ ਬੰਦੇ ਹੈਗੇ ਨੇ, ਜਿਨ੍ਹਾਂ ਨੇ ਆਪਣੇ ਸਾਰੀਆਂ ਮਿਊਜ਼ਿਕ ਵੀਡੀਓਜ਼ 'ਚ ਹੈਲਪ ਕੀਤੀਆਂ, ਲੋਕੇਸ਼ਨਾਂ 'ਚ ਕੋਈ ਵੀ ਚੀਜ਼ ਚਾਹੀਦੀ ਆ। ਅਤੇ ਆਪਣੇ ਹੋਮ ਇੰਸਪੈਕਟਰ ਵੀਰਾ ਇੱਕ ਰਾਹੁਲ, ਉਹਨਾਂ ਨੂੰ ਵੀ ਤੁਸੀਂ ਜਾਣਦੇ ਹੋਵੋਗੇ। ਲਾਈਕ ਇੱਦਾਂ ਦੇ ਬਹੁਤ ਗਿਣਵੇਂ ਚੁਣਵੇਂ ਬੰਦੇ, ਅੱਠ ਨੌ ਬੰਦੇ ਹੈਗੇ ਨੇ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ, ਅਤੇ ਮੈਂ ਉਹਨਾਂ ਦਾ ਹਮੇਸ਼ਾ ਹੀ ਹਮੇਸ਼ਾ ਹੀ ਉਹਨਾਂ ਦਾ ਮੈਂ ਦੇਣਦਾਰ ਰਹੂੰਗਾ ਜੀ।
ਤੇ ਬਿਲਕੁਲ ਜੀ, ਤੁਸੀਂ ਕੋਈ ਇਹਦੀ ਕੋਈ ਫਾਰਮਲ ਟ੍ਰੇਨਿੰਗ ਵੀ ਲਈ?
ਆਹ ਟ੍ਰੇਨਿੰਗ ਮੈਂ ਸੱਚੀ ਮੈਂ ਇੱਕ ਵਧੀਆ ਲਿਖਾਰੀ ਹਾਂ, ਮੈਂ ਵਧੀਆ ਸਿੰਗਰ ਬਣਨ ਦੀ ਕੋਸ਼ਿਸ਼ ਕਰਦਾ ਰਹੂੰਗਾ ਟਾਈਮ ਬਾਏ ਟਾਈਮ। ਲਿਖਣ ਦਾ ਮੈਨੂੰ ਸ਼ੌਂਕ ਸੀਗਾ ਅਤੇ ਜਦੋਂ ਬੰਦਾ ਬੰਦੇ ਦੇ ਰਾਹ ਬਲੋਕ ਹੋ ਜਾਂਦੇ, ਜਦੋਂ ਕੋਈ ਓਪਰਚੁਨਿਟੀ ਨਹੀਂ ਮਿਲਦੀ ਕਿ ਮੈਂ ਆਪਦਾ ਲਿਖਿਆ ਗਾਣਾ ਕਿਹਨੂੰ ਦੇਵਾਂ, ਉਦੋਂ ਬੰਦਾ ਕੀ ਕਰਦਾ, ਖੁਦ ਹੀ ਟਰਾਈ ਕਰਦਾ ਆ ਅਤੇ ਉਹੀ ਟਰਾਈ ਕਰਦੇ ਕਰਦੇ ਥੋੜ੍ਹੇ ਬਹੁਤ ਜੇ ਪੁੱਠੇ ਸਿੱਧੇ ਸੁਰ ਲੱਗਦੇ ਆ ਅਤੇ ਅਤੇ ਬੰਦਾ ਕਹਿੰਦਾ ਕਿ ਅੱਜ ਮੈਨੂੰ ਮੈਂ ਮਤਲਬ ਮੈਂ ਗਾ ਸਕਦਾ ਹਾਂ, ਥੋੜ੍ਹਾ ਬਹੁਤ ਗਾ ਸਕਦਾ ਹਾਂ।
ਹੂੰ ਹੂੰ ਖੁਦ ਹੀ ਕਰ
ਵੈਸੇ ਅੱਜ ਕੱਲ੍ਹ ਬਹੁਤ ਕੁਛ ਚੱਲ ਗਿਆ ਪਲੇਟਫਾਰਮਸ, ਟੂ ਬੀ ਓਨੈਸਟ ਹਰ ਹਰ ਸਿੰਗਰ ਜਿਹੜੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਆਟੋ ਟਿਊਨ 'ਤੇ ਗਾਉਂਦੇ ਆ ਅਤੇ ਤੁਹਾਨੂੰ ਸੁਰ ਮਿਲ ਜਾਂਦਾ ਹੈ ਆਟੋ ਟਿਊਨ 'ਤੇ, ਵਧੀਆ ਵਧੀਆ ਚੀਜ਼ ਹੈ।
ਮਿਲ ਜਾਂਦਾ।
ਹਾਂਜੀ।
ਤੇ ਨਹੀਂ, ਪਰ ਆਟੋ ਟਿਊਨ ਨੂੰ ਮਿਲਾਉਣ ਲਈ ਪਹਿਲਾਂ ਥੋੜ੍ਹੀ ਬਹੁਤੀ ਟਿਊਨ ਵੀ ਚਾਹੀਦੀ ਹੈ ਨਾ, ਸੁਰ ਤੇ ਗਾਣਾ ਹੀ ਪੈਣਾ, ਕਿਉਂਕਿ ਇੱਦਾਂ ਤਾਂ ਨਹੀਂ ਹੈਗਾ ਵੀ ਤੁਸੀਂ ਬਿਲਕੁਲ ਬੋਲਦੇ ਹੋ ਤੇ ਉਹ ਗਾਣਾ ਤੁਹਾਡਾ ਬਣਾ ਦੇਣਗੇ ਨਾ।
ਹਾਂ, ਚਾਹੀ ਚਾਹੀਦੀ ਹੈ, ਚਾਹੀਦੀ ਆਪਾਂ ਨੂੰ ਸੁਰ 'ਤੇ ਗਾਉਣਾ ਹੀ ਪੈਣਾ ਜੀ। ਹਾਂ, ਗਾਣਾ ਹੀ ਪੈਣਾ ਜੀ। ਹਾਂ ਹਾਂਜੀ, ਨਹੀਂ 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 ਨਹੀਂ, ਇਹ ਪੋਸੀਬਲ ਨਹੀਂ ਹੈਗਾ ਜੀ।
ਤੇ ਜਿੱਦਾਂ ਤੁਸੀਂ ਪਹਿਲਾਂ ਲਿਖਦੇ ਸੀਗੇ ਤੇ ਫਿਰ ਕਈ ਵੇਲੇ ਉਹੀ ਗੱਲ ਹੁੰਦੀ ਸਟਾਰਟਿੰਗ ਵੇਲੇ, ਕੋਈ ਵੇਲੇ ਕਈ ਵਾਰੀ ਜਿਹੜੇ ਗਾਇਕ ਹੁੰਦੇ ਆ ਉਹ ਨਹੀਂ ਦਿਖਦੇ, ਤੇ ਹੁਣ ਕਿਸ ਤੁਸੀਂ ਕਿਸੇ ਹੋਰ ਗਾਇਕ ਨੂੰ ਵੀ ਆਪਣਾ ਗਾਣਾ ਦਿੱਤਾ?
ਹਾਂਜੀ। ਨਹੀਂ ਜੀ, ਫੋਰ ਨਾਓ ਤੇ ਹਜੇ ਤਾਂ ਨਹੀਂ, ਪਰ ਅੱਗੇ ਤੁਹਾਨੂੰ ਕਲੈਬਸ ਦੇਖਣ ਨੂੰ ਮਿਲਣਗੀਆਂ ਵੱਡੇ ਸਿੰਗਰਾਂ ਨਾਲ, ਵੱਡੇ ਸਿੰਗਰਾਂ ਨਾਲ ਅਸੀਂ ਕਲੈਬ ਕਰਾਂਗੇ ਜ਼ਰੂਰ। ਹਾਂਜੀ।
ਤੇ ਬਿਲਕੁਲ ਜੀ, ਤੁਸੀਂ ਤੇ ਇਹੀ ਸਵਾਲ ਜੇ ਆਪੋਜ਼ਿਟ ਕਰਦੇ ਆ ਫਿਰ ਤੁਸੀਂ ਤੁਹਾਨੂੰ ਤੁਸੀਂ ਕਿਸੇ ਹੋਰ ਦਾ ਲਿਖਿਆ ਤਾਂ ਨਹੀਂ ਹਾਲੇ ਤੱਕ ਗਾਇਆ ਕਿ ਆਪਣੇ ਗਾਣੇ?
ਨਹੀਂ ਨਹੀਂ ਨਹੀਂ, ਮੈਨੂੰ ਲੱਗਦਾ ਕਿ ਨਾ ਤਾਂ ਕਦੇ ਇੱਦਾਂ ਹੋਊਗਾ, ਮਤਲਬ ਆਪਦੀ ਆਪਦੀ ਕਲਮ ਜਦੋਂ ਤੱਕ ਚੱਲਦੀ ਹੈ, ਮੈਨੂੰ ਲੱਗਦਾ ਕਿ ਆਪ ਹੀ ਗਾਵਾਂਗੇ।
ਬਸ ਠੀਕ ਹੈ ਜੀ, ਮਤਲਬ ਆਪ ਮਤਲਬ ਇਹ ਆ ਵੀ ਤੁਸੀਂ ਤੁਹਾ- ਤੁਸੀਂ ਗਾਣੇ ਦੇ ਸਕਦੇ ਆ ਗਏ ਨੂੰ, ਤੇ ਕਿਉਂਕਿ ਇਹ ਕਿਉਂਕਿ ਸਭ ਤੋਂ ਪਹਿਲਾਂ ਤੁਹਾਡੇ ਅੰਦਰ ਇੱਕ ਰਾਈਟਰ ਆ ਤੇ ਗਾਇਕ ਬਾਅਦ ਵਿੱਚ ਪੈਦਾ ਹੋਇਆ।
ਹਾਂਜੀ। ਹਾਂਜੀ, ਆਪਾਂ ਰਾਈਟਰ ਆ ਉਹ। ਮੈਨੂੰ ਲੱਗਦਾ ਕਿ ਬੰਦਾ ਇੱਕ ਵਾਰੀ ਜਦੋਂ ਆਪਦੇ ਰਾਹ ਤੋਂ ਫਿਸਲ ਜਾਂਦਾ ਨਾ ਕਿ ਮੈਂ ਉਹਦਾ ਗਾਣਾ ਗਾ ਲਿਆ, ਉਸ ਤੋਂ ਬਾਅਦ ਬੰਦੇ ਦਾ ਮਾਈਂਡ ਚੱਲਣਾ ਥੋੜ੍ਹਾ ਬੰਦ ਹੈ, ਮਤਲਬ ਫਿਰ ਉਹੀ ਆ ਕਿ ਟਰੈਪ ਹੋ ਜਾਂਦਾ ਕਿ ਮੈਂ ਨਹੀਂ ਲਿਖ ਸਕਦਾ ਹੁਣ।
ਬਿਲਕੁਲ ਜੀ, ਜਿਵੇਂ ਕਿ ਤੁਸੀਂ ਹੁਣ ਇਹ ਦੱਸਿਆ ਹੀ ਹੈ ਪਹਿਲਾਂ ਵੀ ਇੱਕ ਗਾਣਾ ਤੁਹਾਡਾ ਨਵਾਂ ਆ ਰਿਹਾ ਵਾ ਜਿਹੜਾ ਰਿਕਾਰਡ ਹੋ ਗਿਆ ਵਾ ਨਾ, ਤੇ ਡਿਊਟ ਵੀ ਤੁਸੀਂ ਕਹਿੰਦੇ ਵੀ ਇਹ ਦੂਏ 'ਤੇ ਹੈਗਾ ਆ, ਤੇ ਹੋਰ ਕੋਈ ਕੋਈ ਆ ਆ ਰਹੀ ਕੋਈ ਨਵੀਂ ਐਲਬਮ ਜਾਂ ਤੇ ਕਿ ਕੋਈ ਹੋਰ ਤੁਸੀਂ ਸਾਡੇ ਦਰਸ਼ਕਾਂ ਨਾਲ ਦੱਸਣਾ ਹੋਵੇ, ਕੋਈ ਹੋਰ ਕੋਈ ਗਾਣਾ ਕੋਈ ਨਵਾਂ ਆ ਰਿਹਾ ਹੋਵੇ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਆ ਇਹ ਗਾਣੇ ਤਾਂ ਦੇਖੋ ਜੀ ਬਣਦੇ ਰਹਿਣੇ ਆ, ਇਹ ਲਾਈਫ ਆ, ਇਹ ਲਾਈਫ ਹੈ, ਇਹਦੇ ਵਿੱਚ ਹੋਰ ਕੰਮ ਵੀ ਥੋੜ੍ਹੇ ਬਹੁਤ ਬਹੁਤ ਜ਼ਰੂਰੀ ਨੇ, ਬੰਦੇ ਨੇ ਸਾਰੇ ਕੰਮ ਹੀ ਦੇਖਣੇ ਆ।
ਹੂੰ
ਅਗੇਨ ਮੈਂ ਸਾਰਿਆਂ ਨੂੰ ਕਹਿਣਾ ਹੁੰਦਾ ਕਿ ਲਾਈਫ ਪਜ਼ਲ ਆ, ਮਤਲਬ ਕਹਿਣ ਦਾ ਮਤਲਬ ਆ ਇੱਕ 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 ਖਿਲਾਰਾ ਆ, ਲਾਈਫ ਇੱਕ ਖਿਲਾਰਾ ਆ, ਉਹਨੂੰ ਹੌਲੀ ਹੌਲੀ ਸਾਰੇ ਪਜ਼ਲਸ ਤੁਸੀਂ ਇਕੱਠੇ ਕਰਕੇ ਉਹਦਾ ਇੱਕ ਪੈਟਰਨ ਬਣਾਉਣਾ ਆ ਅਤੇ ਫਿਰ ਉਹ ਕਿਤੇ ਜਾ ਕੇ ਇੱਕ ਲਾਈਫ ਤੁਹਾਡੀ ਫਰੇਮ ਹੋਣੀ ਆ।
ਹੂੰ
ਕਿ ਮੈਨੂੰ ਲੱਗਦਾ ਕਿ ਆਪਾਂ ਨੂੰ ਸਾਰੇ ਹਿੱਸੇ ਉਹਦੇ ਇਕੱਠੇ ਕਰਨੇ ਪੈਣੇ ਆ, ਫੈਮਿਲੀ ਦਾ ਵੀ ਧਿਆਨ ਰੱਖਣਾ ਪੈਣਾ ਆ, ਫਰੈਂਡਸ ਦਾ ਵੀ ਧਿਆਨ ਰੱਖਣਾ ਪੈਣਾ ਆ, ਆਪਣੇ ਪੈਸ਼ਨ ਦਾ ਵੀ ਧਿਆਨ ਰੱਖਣਾ ਪੈਣਾ, ਪੈਸਾ ਵੀ ਕਮਾਉਣਾ ਆ, ਬਿਜ਼ਨਸ ਵੀ ਕਰਨਾ ਆ, ਤੁਸੀਂ ਰਾਹ 'ਚ ਹਰਟ ਵੀ ਹੋਣਾ ਆ, ਉਹਨੂੰ ਵੀ ਤੁਸੀਂ ਸਾਂਭਣਾ ਆ, ਤੁਸੀਂ ਆਪਦੀ ਫੀਲਿੰਗਸ ਵੀ ਸਾਂਭਣੀਆਂ ਨੇ, ਸਾਰਾ ਕੁਛ ਤੁਸੀਂ ਦੇਖਣਾ। ਇਹ ਸਾਰੇ ਪਜ਼ਲਸ ਜਦੋਂ ਤੁਸੀਂ ਇਕੱਠੇ ਕਰ ਲਏ, ਫਿਰ ਉਹ ਇੱਕ ਜਾ ਕੇ ਫਰੇਮ ਬਣਨਾ ਆ, ਉਹ ਲਾਈਫ ਆ। ਇਹ ਚੱਲਦੀ ਰਹਿਣੀ ਆ, ਗਾਣੇ ਬਣਦੇ ਰਹਿਣੇ ਨੇ ਅਤੇ ਬਸ ਤੁਸੀਂ ਆਪਦੀ ਫੈਮਿਲੀ ਦਾ ਮੈਨੂੰ ਲੱਗਦਾ ਸਾਰੇ ਜਣਿਆਂ ਨੂੰ ਧਿਆਨ ਰੱਖਣਾ ਚਾਹੀਦਾ ਆ, ਆਪਦੇ ਪਰਿਵਾਰ ਨਾਲ, ਦੋਸਤਾਂ ਨਾਲ ਹੱਸਦੇ ਖੇਡਦੇ ਰਹੋ, ਇਹੀ ਲਾਈਫ ਆ।
ਤੇ ਬਾਕੀ ਅ, ਅ, ਕਿਸੇ ਪੇਰੈਂਟਸ ਜਿਹੜੇ ਆ ਅੱਜ ਦੇ ਨਵੇਂ ਗਾਇਕ ਜਿਹੜੇ ਬਣ ਰਹੇ, ਉਹਨਾਂ ਦੇ ਪੇਰੈਂਟਸ ਨੂੰ ਕੁਛ ਕੀ ਸ- ਦੱਸਣਾ ਚਾਹੋਗੇ ਵੀ ਕਿਉਂਕਿ ਜਿ- ਜਿੱਦਾਂ ਤੁਹਾਡੇ ਪੇਰੈਂਟਸ ਨੇ ਵੀ ਤੁਹਾਡੀ ਸਪੋਰਟ ਕੀਤੀ ਆ ਤੇ ਕਈ ਵੇਲੇ ਨਹੀਂ ਵੀ ਕਰਦੇ, ਤੇ ਉਹਦੇ ਬਾਰੇ ਤੁਸੀਂ ਕੀ ਸਾਡੇ ਚੈਨਲ ਦੇ ਮਾਧਿਅਮ ਨਾਲ ਪੇਰੈਂਟਸ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਆ ਜੀ?
ਹਾਂਜੀ। ਮੈਨੂੰ ਲੱਗਦਾ ਕਿ ਪੇਰੈਂਟਸ ਜਿਹੜੇ ਹੈਗੇ ਆ, ਉਹ ਆਪਦੇ ਬੱਚੇ ਦਾ ਕਦੇ ਮਾੜਾ ਨਹੀਂ ਸੋਚ ਸਕਦੇ, ਪਰ ਕਈ ਵਾਰੀ ਹੋ ਜਾਂਦਾ ਕਿ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਬੱਚਾ ਸਾਡਾ ਗਲਤ ਰਾਹ 'ਤੇ ਆ ਕਿ ਸਹੀ ਰਾਹ 'ਤੇ ਆ।
ਹੂੰ ਹੂੰ ਹੂੰ
ਅਗੇਨ ਇਹ ਮਾਈਂਡਸੈਟ ਵੀ ਵੇਰੀ ਕਰਦਾ ਆ ਕਈਆਂ ਦੇ ਪੇਰੈਂਟਸ ਨੂੰ। ਹੁਣ ਮੇਰੇ ਪੇਰੈਂਟਸ ਨੇ ਕਦੇ ਮੈਨੂੰ ਰੋਕਿਆ ਨਹੀਂ ਗਾਣੇ ਵਜਾਉਣ ਤੋਂ, ਉਹਨੂੰ ਕਿਉਂਕਿ ਉਹਨਾਂ ਨੂੰ ਸਹੀ ਲੱਗਦਾ ਹੋਊਗਾ ਮੇਬੀ, ਪਰ ਕਿਸੇ ਨੂੰ ਇਹ ਚੀਜ਼ ਬਹੁਤ ਗਲਤ ਵੀ ਲੱਗਦੀ ਹੋਊਗੀ ਕਿ ਕਿਹੜੇ ਰਾਹ ਤੁਰ ਪਿਆ, ਰਾਈਟ?
ਹੂੰ ਹੂੰ
ਜਿਵੇਂ ਹੁਣ ਪਿੱਛੇ ਜੇ ਬਹੁਤ ਗੈਂਗਸਟਰ ਵਾਲਾ ਚੱਕਰ ਚੱਲਦਾ ਆ, ਮਤਲਬ ਲੋਕਾਂ ਨੂੰ ਥ੍ਰੈਟਸ ਆਉਂਦੇ ਆ, ਇਹਨਾਂ ਤੋਂ ਵੀ ਪੇਰੈਂਟਸ ਬਹੁਤ ਡਰਦੇ ਨੇ ਕਿ ਕਿਤੇ ਨਾ ਕਿਤੇ ਜਾ ਕੇ ਜੇ ਮੁਕਾਮ ਹਾਸਿਲ ਹੋ ਗਿਆ ਸਾਡੇ ਬੱਚੇ ਨੂੰ ਤੇ ਫਿਰ ਕਿਤੇ ਉਹੀ ਕੰਮ ਨਾ ਹੋ ਜਾਣ ਜਿਹਦਾ ਕਦੇ ਸੋਚਿਆ ਵੀ ਨਹੀਂ ਸੀਗਾ।
ਤੇ ਕਿਤੇ
ਮੈਨੂੰ ਲੱਗਦਾ ਕਿ ਇੱਕ ਤਾਂ ਇਹ ਵੀ ਚੀਜ਼ ਆ ਤੇ ਦੂਜਾ ਇਹ ਵੀ ਆ ਕਿ ਇਸ ਚੀਜ਼ 'ਚ ਮ- ਮਸ਼ਹੂਰੀ ਤੇ ਬਦਨਾਮੀ ਦੋਵੇਂ ਇਕੱਠੀਆਂ ਤੁਰਦੀਆਂ ਨੇ, ਤੇ ਇਹ ਚੀਜ਼ਾਂ ਮੈਨੂੰ ਲੱਗਦਾ।
ਬਿਲਕੁਲ।
ਹਾਂਜੀ।
ਤੇ ਅੱਜ ਦੇ ਜਿਹੜੇ ਤੁਸੀਂ ਵੈਸੇ ਤੁਸੀਂ ਖੁਦ ਨੌਜਵਾਨ ਆ, ਪਰ ਨੌਜਵਾਨ ਖੁਦ ਜਦੋਂ ਤੁਸੀਂ ਸੱਤਵੀਂ ਤੋਂ ਸ਼ੁਰੂ ਕੀਤਾ, ਹੋ ਸਕਦਾ ਅੱਜ ਵੀ ਕੋਈ ਸੱਤਵੀਂ ਤੇ ਬੈਠਾ ਵਿਅਕਤੀ, ਬੱਚਾ ਤੁਹਾਡੇ ਵੀਡੀਓ ਦੇਖ ਰਿਹਾ ਹੋਵੇ, ਉਹਨੂੰ ਕੀ ਤੁਸੀਂ ਅੰਤ ਵਿੱਚ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਕਿ ਸਿੰਗਿੰਗ ਲਈ ਕਿੱਦਾਂ ਉਹ ਆਪਣੇ ਆਪ ਨੂੰ ਮੋਟੀਵੇਟ ਕਰੇ ਤੇ ਕਿਹੜੀਆਂ-ਕਿਹੜੀਆਂ ਗੱਲਾਂ ਧਿਆਨ ਰੱਖੇ ਤੇ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਇਗਨੋਰ ਕਰੇ?
ਹਾਂਜੀ, ਬਿਲਕੁਲ ਬਿਲਕੁਲ। ਸੰਦੇਸ਼ ਮੇਰਾ ਇਹੀ ਹੈ ਜੀ, ਪਹਿਲਾਂ ਮਿਹਨਤ ਕਰੋ, ਪੜ੍ਹਾਈ ਕਰੋ, ਆਪਦੇ ਬਸ ਉਹ ਚੀਜ਼ ਕਰੋ ਜਿਹਦੇ ਨਾਲ ਤੁਹਾਡੇ ਪੇਰੈਂਟਸ ਦਾ ਨਾਮ ਰੌਸ਼ਨ ਹੋਵੇ, ਨਸ਼ੇ ਪੱਤੇ ਤੋਂ ਬਚ ਕੇ ਰਹੋ। ਮਿਊਜ਼ਿਕ ਮਿਊਜ਼ਿਕ ਅਗੇਨ ਮਿਊਜ਼ਿਕ ਕਦੇ ਵੀ ਹੋ ਸਕਦਾ ਆ, ਤੁਸੀਂ ਤੀਹ ਚਾਲੀ ਸਾਲ ਦੀ ਉਮਰ 'ਚ ਜਾ ਕੇ ਮਿਊਜ਼ਿਕ ਕਰ ਸਕਦੇ ਆ, ਕਰਦੇ ਵੀ ਆ ਅੱਜ ਕੱਲ੍ਹ ਲੋਕੀ, ਪਰ ਪਹਿਲਾਂ ਆਪਦੀ ਲਾਈਫ ਸੈੱਟ ਕਰੋ, ਕਿਉਂਕਿ ਤੁਹਾਡੇ ਆਉਣ ਵਾਲੇ ਜਿਹੜੇ ਨਿਆਣੇ ਨੇ ਜਾਂ ਆਉਣ ਵਾਲੀ ਜਨਰੇਸ਼ਨ ਆ, ਉਹ ਸਿੰਗਰ ਹੋਣ ਨਾ ਹੋਣ ਇਹ ਜ਼ਰੂਰੀ ਨਹੀਂ ਹੈਗਾ, ਪਰ ਜੇ ਤੁਹਾਡਾ ਕੰਮ ਕਾਰ ਸੈੱਟ ਆ ਉਹ ਉਹਨੂੰ ਚਲਾ ਸਕਦੇ ਆ ਜਾਂ ਤੁਹਾਡੇ ਪੈਸੇ ਬਣਦੇ ਰਹਿਣੇ ਚਾਹੀਦੇ, ਤੁਹਾਡੀ ਫੈਮਿਲੀ 'ਚ ਵੈਲਥ ਦੀ ਕਮੀ ਨਹੀਂ ਆਉਣੀ ਚਾਹੀਦੀ ਹੈਗੀ।
ਹੂੰ
ਤੁਹਾਡੇ ਆਉਣ ਵਾਲੀ ਜਨਰੇਸ਼ਨ ਸਿੰਗਰ ਹੋਵੇ, ਰਾਈਟਰ ਹੋਵੇ, ਇਹ ਜ਼ਰੂਰੀ ਨਹੀਂ ਹੈਗਾ ਕਿ ਮਤਲਬ ਜਿਹੜਾ ਸ਼ੌਂਕ ਆਪਾਂ ਨੂੰ ਆਪਣੇ ਨਿਆਣਿਆਂ ਨੂੰ ਹੋਵੇ ਨਾ ਹੋਵੇ, ਇਹ ਕਿਤੇ ਵੀ ਨਹੀਂ ਲਿਖਿਆ। ਪਰ ਪਹਿਲਾਂ ਆਪਦਾ ਕੰਮ ਧੰਦਾ ਸੈੱਟ ਕਰੋ, ਪੈਸੇ ਬਣਾਉਣ ਦਾ ਰਾਹ ਲੱਭੋ। ਜੇ ਜੇ ਪੇਰੈਂਟਸ ਖੁੱਲ੍ਹ ਕੇ ਸਪੋਰਟ ਕਰਦੇ ਆ, ਜੇ ਤੁਹਾਡੇ ਮਤਲਬ ਇਨਫ ਇਨਫ ਪੈਸਾ ਹੈਗਾ ਆ ਘਰੇ, ਫਿਰ ਤੁਸੀਂ ਸਿੰਗਿੰਗ 'ਚ ਰਿਸਕ ਲਓ ਜਿੰਨੇ ਲੈ ਸਕਦੇ ਆ, ਪਰ ਪਹਿਲਾਂ ਸਿਕਿਉਰ ਫੀਲ ਕਰਨਾ ਬੜਾ ਜ਼ਰੂਰੀ ਹੈ ਪਰਿਵਾਰ ਨੂੰ, ਫਿਰ ਜੋ ਮਰਜ਼ੀ ਕਰੋ, ਫਿਰ ਤਾਂ ਬਸ ਨਸ਼ੇ ਪੱਤੇ ਤੋਂ ਬਚ ਕੇ ਰਹੋ।
ਵਿੱਕੀ ਜੀ, ਤੁਸੀਂ ਹੁਣ ਬਹੁਤ ਵਧੀਆ ਜਿਹੜਾ ਸੰਦੇਸ਼ ਦਿੱਤਾ, ਜਿਹਦੇ ਵਿੱਚ ਤੁਸੀਂ ਨਾ ਖਾਸ ਤੌਰ ਤੇ ਗੱਲ ਨਸ਼ੇ ਦੀ ਕੀਤੀ ਹੈ, ਤੇ ਕਈ ਵਾਰੀ ਦੇਖੋ ਗਾਣੇ ਦੇ ਵਿੱਚ ਕਈ ਵਾਰੀ ਚੱਕਵੇਂ ਗਾਣੇ ਵਿੱਚ ਕਹਿ ਵੀ ਹੋ ਜਾਂਦਾ, ਪਰ ਕਈ ਵਾਰੀ ਕਈ ਗਾਣੇ, ਕਈ ਗਾਇਕ ਐਸੇ ਆਉਂਦੇ ਨੇ ਸਿਰਫ ਨਸ਼ੇ ਦੀ ਹੀ ਗੱਲ ਕਰਦੇ ਨੇ, ਹਥਿਆਰਾਂ ਦੀ ਹੀ ਗੱਲ ਕਰਦੇ ਨੇ, ਹੋਰ ਕੋਈ ਗਾਣਾ ਗਾਇਆ ਨਹੀਂ, ਕਿਉਂਕਿ ਇਹ ਗਾਣਾ ਜਿਹੜਾ ਆ ਥੋੜੇ ਟਾਈਮ ਤੇ ਬੰਦੇ ਨੂੰ ਹਾਈਪ ਜੀ ਦੇ ਦਿੰਦਾ ਵਾ।
ਹਾਂਜੀ। ਹਾਂਜੀ, ਕਹਿ ਹੋ ਜਾਂਦਾ, ਹਾਈਪ ਦੇ ਦਿੰਦਾ ਜੀ। ਤੁਸੀਂ ਆਪਣੇ ਸਾਰੇ ਗਾਣੇ ਕਦੇ ਜਾ ਕੇ ਸੁਣਿਓ, ਨਾ ਤਾਂ ਉਹਦੇ ਵਿੱਚ ਵੈਪਨ ਕਦੇ ਪ੍ਰਮੋਟ ਕੀਤਾ ਗਿਆ, ਨਾ ਉਹਦੇ ਵਿੱਚ ਕਦੇ ਡਰੱਗ ਸ਼ਰਾਬ, ਨਾ ਕਦੇ ਕੋਈ ਕਹਿ ਦਿੰਦੇ ਆ ਕਿ ਆਪਾਂ ਆਪਣੀ ਲੈਂਗੁਏਜ 'ਚ ਕਹਿ ਦਿੰਦੇ ਕਿ ਕੁੜੀਆਂ ਨੂੰ ਗਲਤ ਕੱਪੜੇ ਪਵਾਏ ਆ, ਕਦੇ ਇੱਦਾਂ ਦਾ ਕੁਛ ਆਪਾਂ ਕੀਤਾ ਨਹੀਂ ਹੈਗਾ। ਅਤੇ ਪਲੱਸ ਹਾਂ, ਉਹ ਆਪਣੀ ਆਪਣੀ ਸੋਚ ਆ ਰਾਈਟਰਸ ਦੀ। ਹੁਣ ਜਿੱਦਾਂ ਕਈ ਲੋਕੀ ਮਤਲਬ ਹੁਣ ਲੋਕਾਂ ਦੀ ਸੋਚ ਆ ਜੀ, ਹੁਣ ਕੋਈ ਗਨ ਵਾਲਾ ਗਾਣਾ ਸੁਣ ਕੇ ਤਾਂ ਗਨ ਚਲਾ ਨਹੀਂ ਸਕਦਾ, ਉਹਦੇ ਲਈ ਪ੍ਰੋਪਰ ਬੰਦੇ ਨੂੰ ਲਾਇਸੈਂਸ ਚਾਹੀਦਾ, ਟ੍ਰੇਨਿੰਗ ਚਾਹੀਦੀ ਹੈ।
ਹੂੰ ਹੂੰ
ਹਾਂ, ਡਰੱਗਜ਼ ਵਾਲੇ ਮਾਮਲੇ 'ਚ ਬੰਦਾ ਕਹਿ ਸਕਦਾ ਕਿ ਗਾਣੇ ਸੁਣ ਕੇ ਬੰਦਾ ਹੋ ਜਾਂਦਾ, ਪਰ ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ। ਇਨਫਲੂਐਂਸ ਨਹੀਂ ਬੰਦਾ ਕਦੇ ਹੁੰਦਾ, ਇਨਫਲੂਐਂਸ ਬੰਦਾ ਹੁੰਦਾ ਆਪਣੇ ਸਰਕਲ ਨਾਲ, ਜਿੱਦਾਂ ਦਾ ਉਹਦਾ ਸਰਕਲ ਆ, ਜਿੱਦਾਂ ਦੀ ਉਹਦੀ ਕਹਿ ਲਓ ਕਿ ਪਰਵਰਿਸ਼ ਆ ਪਰਿਵਾਰ 'ਚ, ਉਸ ਚੀਜ਼ ਨਾਲ ਬੰਦਾ ਇਨਫਲੂਐਂਸ ਹੁੰਦਾ। ਗਾਣੇ ਸੁਣ ਕੇ ਬੰਦਾ ਬਹੁਤ ਹੀ ਘੱਟ ਇਨਫਲੂਐਂਸ ਹੁੰਦਾ, ਐਕਚੁਅਲੀ ਹੁੰਦਾ ਹੀ ਨਹੀਂ ਮਤਲਬ ਜਦੋਂ ਤੱਕ ਤੁਹਾਡਾ ਸਰਕਲ ਬਹੁਤ ਸਿਆਣਾ ਆ, ਜਾਂ ਤੁਹਾਡਾ ਸਰਕਲ ਸਹੀ ਆ, ਤੁਹਾਨੂੰ ਸਹੀ ਗਾਈਡ ਕਰਦਾ ਆ। ਸਰਕਲ ਦੇ ਵਿੱਚ ਪੇਰੈਂਟਸ ਵੀ ਆਉਂਦੇ ਨੇ, ਭੈਣ ਭਰਾ ਵੀ ਆਉਂਦੇ ਨੇ, ਤੁਹਾਡੇ ਫਰੈਂਡਸ ਵੀ ਆਉਂਦੇ ਨੇ, ਤੁਹਾਡੇ ਟੀਚਰਸ ਵੀ ਆਉਂਦੇ ਨੇ। ਹਰ ਕੋਈ ਜਿਹੜਾ ਆਪਣੇ ਫਰੈਂਡ ਫਰੈਂਡ ਸਰਕਲ 'ਚ ਆ ਜਾਂ ਇੱਕ ਜ਼ੋਨ 'ਚ ਆ, ਉਹ ਤੁਹਾਨੂੰ ਸਭ ਤੋਂ ਜ਼ਿਆਦਾ ਇਨਫਲੂਐਂਸ ਕਰਦੇ ਨੇ, ਨਾ ਕਿ ਗਾਣੇ। ਗਾਣੇ ਤਾਂ ਆਪਾਂ ਕੁਛ ਇੱਕ ਤੇ ਇੱਕ ਤਿੰਨ ਮਿੰਟ ਦਾ ਤਿੰਨ ਮਿੰਟ ਦਾ ਤਿੰਨ ਮਿੰਟ ਦਾ ਗਾਣਾ ਸੁਣ ਲਿਆ, ਉਹ ਆਪਾਂ ਨੂੰ ਇਨਫਲੂਐਂਸ ਨਹੀਂ ਕਰ ਸਕਦਾ।
ਕੁਝ ਟਾਈਮ ਲਈ ਇੰਜੋਏ ਲਈ ਹੁੰਦੇ ਆ।
ਇਹ ਬੰਦੇ ਦਾ ਪਰਸਨਲ ਚੋਇਸ ਆ, ਬੰਦੇ ਦੀ ਪਰਸਨਲ ਚੋਇਸ ਆ ਕਿ ਮੈਂ ਹਥਿਆਰ ਰੱਖਣਾ ਆ ਜਾਂ ਮੈਂ ਨਸ਼ਾ ਕਰਨਾ ਆ ਜਾਂ ਮੈਂ ਦਾਰੂ ਪੀਣੀ ਆ ਜਾਂ ਕੋਈ ਵੀ ਲੱਲਾ ਭੱਬਾ ਨਸ਼ਾ ਮੈਂ ਕਰਨਾ, ਇਹ ਬੰਦੇ ਦਾ ਪਰਸਨਲ ਓਪੀਨੀਅਨ ਆ ਅਤੇ ਚੋਇਸ ਹੈ।
ਸੋ ਕਹਿਣ ਦਾ ਤੁਹਾਡਾ ਮਤਲਬ ਵੀ ਹੋ ਸਕਦਾ ਹੈ ਵੀ ਉਹਦਾ ਸਰਕਲ ਹੀ ਐਦਾਂ ਦਾ ਹੋਵੇ ਤੇ ਉਹਦੇ ਉੱਪਰ ਉਹ ਗਾਣਾ ਇਹ ਹੋ ਸਕਦਾ ਘੇ ਦੇ ਅੱਗ ਦੇ ਉੱਪਰ ਘੇ ਪਾ ਸਕਦਾ ਮਾੜਾ ਜਿਹਾ, ਬਟ ਇਹ ਆ ਵੀ ਸਿੱਧਾ ਹੀ ਘੇ ਨੂੰ ਅੱਗ ਨਹੀਂ ਆਪਣੇ ਆਪ ਨਹੀਂ ਲੱਗਦੀ।
ਹਾਂਜੀ। ਹਾਂ, ਕੇ ਕੇ ਪਾ ਸਕਦਾ।
ਸੋ ਉਹੀ ਗੱਲ ਆ, ਬਿਲਕੁਲ ਤੁਸੀਂ ਸਹੀ ਕਿਹਾ ਵੀ ਆਪਾਂ ਵੀ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਠੀਕ ਹੈ, ਜਿਹੜੇ ਗਾਣੇ ਹੁੰਦੇ ਨਾ ਇਹ ਨੇ ਸੀ, ਜਿੱਦਾਂ ਮੈਂ ਸਾਡੇ ਸਾਹਮਣੇ ਉਹ ਬੈਠੇ ਨੇ, ਤੇ ਇਹ ਵੀ ਗਾਣੇ ਜਿਹੜੇ ਇੰਜੋਏ ਲਈ ਹੁੰਦੇ ਨੇ ਮੇਰੇ ਹਿਸਾਬ ਨਾਲ ਨਾ, ਇਹਨੂੰ ਸੀਰੀਅਸ ਨਹੀਂ ਲੈਣਾ ਹੁੰਦਾ, ਕਿਉਂਕਿ ਇਹ this is a something for entertainment.
ਹਾਂਜੀ, ਨਹੀਂ ਲੱਗਦਾ, ਨਹੀਂ ਲੱਗਦੀ। ਇੰਜੋਏ ਇੰਜੋਏ ਲਈ ਹੁੰਦੇ ਨੇ ਜੀ।
ਅਗਰ ਤੁਸੀਂ ਥੋੜੇ ਸੈਡ ਆ ਤਾਂ ਸੈਡ ਸੁਣ ਲਓ, ਵੀ ਉਹਦੇ ਨਾਲ ਤੁਹਾਡੀ ਜਿਹੜੀ ਰਿਲੈਕਸੇਸ਼ਨ ਹੋ ਜੂਗੀ, ਖੁਸ਼ ਆ ਤਾਂ ਖੁਸ਼ ਵਾਲੇ ਗਾਣੇ ਸੁਣ ਲਓ।
ਹਾਂਜੀ, ਬਿਲਕੁਲ ਬਿਲਕੁਲ। ਆਹੋ, ਪਰ ਦੇਖਿਆ ਜਾਵੇ ਤਾਂ ਜੇ ਇੱਦਾਂ ਦੇ ਗਾਣਿਆਂ ਦੇ ਨਾਲ ਨਾਲ ਚੰਗੇ ਗਾਣੇ ਵੀ ਬਹੁਤ ਨੇ, ਜੇ ਆਪਾਂ ਹੁਣ ਉਹਨਾਂ ਤੋਂ ਵੀ ਫਿਰ ਇਨਫਲੂਐਂਸ ਹੋਈਏ।
ਬਿਲਕੁਲ ਹਾਂਜੀ,
ਜੇ ਆਪਾਂ ਇਕੱਲੇ ਨਸ਼ੇ ਤੋਂ ਇਨਫਲੂਐਂਸ ਉਹ ਕਹਿੰਦੇ ਆ ਕਿ ਹੋ ਸਕਦਾ, ਪਰ ਜੋ ਕਿ ਹੈ ਨਹੀਂ ਗਾ, ਪਰ ਫਿਰ ਚੰਗਿਆਂ ਗਾਣਿਆਂ ਤੋਂ ਵੀ ਇਨਫਲੂਐਂਸ ਹੋਈਏ।
ਬਿਲਕੁਲ ਜੀ। ਤੇ ਇਹ ਸਨ ਵਿੱਕੀ ਢੱਲ ਜੀ, ਤੇ ਸਭ ਤੋਂ ਬਾਅਦ ਐਂਡ ਵਿੱਚ ਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਟਾਈਮ ਕੱਢਿਆ, ਸਾਡੇ ਨਾਲ ਪਹੁੰਚੇ।
ਭਾਈ thank you ਜੀ, thank you ਜੀ, Thank you ਜੀ ਭਾਈ।
ਤੇ ਬਿਲਕੁਲ ਜੀ, ਤੇ V T V Punjabi ਦੇਖ ਰਹੇ ਦਰਸ਼ਕਾਂ ਨੂੰ ਮੈਂ ਇੱਕ ਵਾਰ ਫਿਰ ਦੱਸਣਾ ਚਾਹੁੰਦਾ ਵੀ ਸਾਡੇ ਨਾਲ ਅੱਜ ਜਿਵੇਂ ਜੁੜੇ ਸੀਗੇ ਵਿੱਕੀ ਢੱਲ ਜੀ, ਤੇ ਇਹਨਾਂ ਨਾਲ ਆਪਾਂ ਬਹੁਤ ਹੀ ਵਧੀਆ ਗੱਲਾਂ ਕੀਤੀਆਂ। ਅਗਰ ਤੁਸੀਂ ਵੀ ਕੋਈ ਹੋਰ ਗੱਲਬਾਤ ਜਾਂ ਕਿਸੇ ਹੋਰ ਕੁਐਸਚਨ ਦੇ ਚਾਹੁੰਦੇ ਹੋ ਤੇ ਬਿਲਕੁਲ ਤੁਸੀਂ ਸਾਨੂੰ ਥੱਲੇ ਕਮੈਂਟ ਕਰ ਸਕਦੇ ਹੋ, ਸਾਨੂੰ ਫੋਲੋ ਕਰੋ। ਤੇ ਬਿਲਕੁਲ ਵਿੱਕੀ ਜੀ ਦਾ ਇੱਕ ਹੋਰ ਗਾਣਾ ਨਵਾਂ ਆ ਰਿਹਾ, ਉਹਨੂੰ ਵੀ ਦੇਖੋ ਤੇ ਇਹਨਾਂ ਨੂੰ ਸਪੋਰਟ ਕਰੋ, ਕਿਉਂਕਿ ਜਦੋਂ ਅਸੀਂ ਆਪਣੇ ਲੋਕਲ ਕਮਿਊਨਿਟੀ ਦੇ ਜਿਹੜੇ ਸਿੰਗਰ ਨੇ ਉਹਨਾਂ ਨੂੰ ਸਪੋਰਟ ਕਰਾਂਗੇ ਤੇ ਆਟੋਮੈਟਿਕਲੀ ਜਿਹੜੀ ਸਾਡੀ ਜਿਹੜੀ ਲੋਕਲ ਕਮਿਊਨਿਟੀ ਉਹ ਉੱਪਰ ਵਧੇਗੀ। ਤੇ ਇਦਾਂ ਦੇ ਹੀ ਹੋਰ ਪ੍ਰੋਗਰਾਮ ਦੇਖਦੇ ਲਈ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ V T V Punjabi. ਹੁਣ ਦਿਓ ਸਾਨੂੰ ਇਜਾਜ਼ਤ ਤੇ ਆਪਣਾ ਰੱਖੋ ਬਹੁਤ ਸਾਰਾ ਖਿਆਲ। ਰੱਬ ਰਾਖਾ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ।
ਸਤਿ ਸ਼੍ਰੀ।